ਕਿ ਪਹਿਲਾਂ ਪੰਜਾਬ ਦੇ ਵਿੱਚ ਨਸ਼ੇ ਘੱਟ ਹੈ, ਜਿਹੜਾ ਤੁਸੀਂ ਅਫੀਮ ਅਤੇ ਪੋਸਤ ਨੂੰ ਪ੍ਰਮੋਟ ਕਰਨਾ ਚਾਹੁੰਦੇ ਹੋ। ਇਹ ਦੋਨਾਂ ਨਸ਼ਿਆਂ ਦੇ ਵਿੱਚ ਜਿਹੜਾ ਸਿੰਥੈਟਿਕ ਨਸ਼ਾ ਹੈ, ਉਹ ਜ਼ਿੰਦਗੀ ਖਤਮ ਕਰਦਾ ਹੈ। ਹੁਣ ਜੇ ਕੋਈ ਇੱਥੇ ਪੋਸਤ ਕਿਸੇ ਕੋਲ ਮਿਲਦਾ ਅੱਧਾ ਕਿਲੋ ਪਾਈਆ, ਉਹਦੇ ਤੇ ਪਰਚਾ ਐਨਡੀਪੀਐਸ ਐਕਟ ਲੱਗਦਾ ਹੈ। ਉਹ ਜੇਲ੍ਹ 'ਚ ਸੜੀ ਜਾਂਦੇ ਮੁੰਡੇ, ਹਜ਼ਾਰਾਂ ਲੱਖਾਂ ਨੌਜਵਾਨ, ਹਰ ਵਰਗ ਦੇ ਬੰਦੇ ਜੇਲ੍ਹ ਵਿੱਚ ਵਿਚਾਰੇ ਸੜੀ ਜਾਂਦੇ ਆ ਅਫੀਮ ਦੇ ਚੱਕਰ 'ਚ, ਪੋਸਤ ਦੇ ਚੱਕਰ 'ਚ। ਤੇ ਐਮਪੀ, ਰਾਜਸਥਾਨ, ਇੱਧਰ ਅਫਗਾਨਿਸਤਾਨ ਦੇ ਬਾਰਡਰ ਤੇ ਕਸ਼ਮੀਰ ਕੰਨੀ ਚਲੇ ਜਾਓ, ਉੱਥੇ ਵਿਕੀ ਜਾਂਦੀ ਹੈ, ਉੱਥੇ ਖੇਤੀ ਹੋਈ ਜਾਂਦੀ ਹੈ। ਫਿਰ ਕਾਨੂੰਨ ਇੱਕ ਕਿਉਂ ਨਹੀਂ ਹੈ? ਇਸ ਟਾਈਮ ਪੰਜਾਬ ਨੂੰ ਸਖਤ ਜ਼ਰੂਰਤ ਹੈ ਇਹਨਾਂ ਜਿਹੜੇ ਆ ਨਸ਼ੇ ਦੇ ਖਿਲਾਫ, ਜਿਹੜੇ ਆ ਚਿੱਟੇ ਚੁੱਟੇ ਜੇ ਬੰਦ ਕਰਨੇ ਨਾ, ਬੱਚੇ ਆਪਣੇ ਜਿਹੜੇ ਮਰੀ ਜਾਂਦੇ ਆ। ਕੋਈ ਦਾਣਾ ਮੰਡੀ 'ਚ ਡਿੱਗਿਆ ਪਿਆ, ਕੋਈ ਕਿਤੇ ਸੂਏ ਦੇ ਵਿੱਚ ਡਿੱਗਿਆ ਪਿਆ, ਕੋਈ ਖਾਲ ਤੇ ਪਿਆ, ਕੋਈ ਖੇਤ ਦੀ ਵੱਟ ਤੇ ਪਿਆ। ਟੀਕਾ ਹੱਥ 'ਚ ਹੁੰਦਾ, ਸਰਿੰਜਾਂ ਹੱਥ 'ਚ ਹੁੰਦੀਆਂ, ਗੋਲੀਆਂ ਤੇ ਉੱਥੇ ਪਏ ਆ। ਖਾਣੀ ਹਰੇਕ ਨੇ ਹੈ ਪੋਸਤ ਵੀ। ਮੈਂ ਕਹਿੰਦਾ ਅੱਜ ਆਪਾਂ ਡੋਪ ਟੈਸਟ ਕਰਾ ਲੈਣੇ, ਕਿਸੇ ਸ਼ਹਿਰ, ਕਿਸੇ ਪਿੰਡ, ਕਿਸੇ ਮੰਡੀ, ਕਿਸੇ ਗਲੀ, ਕਿਸੇ ਮਹੱਲੇ 'ਚ ਮੈਨੂੰ ਲੈ ਜਾਓ, ਜੇ ਤੁਹਾਨੂੰ ਫੀਮ ਤੇ ਪੋਸਤ ਵਾਲਾ ਬੰਦਾ ਨਾ ਲੱਭੇ ਤਾਂ ਫਿੱਟੇ ਲਾਹਨਤ। ਤੁਹਾਨੂੰ ਪਤਾ ਨੌਜਵਾਨ ਰਹੇ ਕਿੱਥੇ ਹੈ? 50% ਜਿਹੜੀ ਸਾਡੀ ਪਨੀਰੀ ਹੈ, ਉਹ ਬਾਹਰ ਨੂੰ ਤੁਰੀ ਜਾਂਦੀ ਹੈ। ਆਈਲੈਟਸ ਕੀਤੀ, ਪੀਟੀਈ ਕੀਤੀ, 6 6.5 ਸਕੋਰ ਲਾਏ, 23 ਤੋਂ 24 25 ਲੱਖ ਲਿੱਤਾ, ਲੋਨ ਲਿੱਤਾ, ਇਧਰੋਂ ਫੜੇ ਮਕਾਨ ਤੇ ਲੋਨ ਲਿੱਤਾ, ਚੱਲ ਜਹਾਜ਼ ਚੱਲ ਬਾਹਰ। ਉੱਥੇ ਜਾ ਕੇ ਬਰਗਰ ਵੇਚਣੇ ਮਨਜ਼ੂਰ ਆ ਉਹਨੂੰ, ਉੱਥੇ ਬਰਗਰ ਵਾਲੀ ਦੁਕਾਨ ਤੇ ਪੋਚੇ ਮਾਰਨੇ ਮਨਜ਼ੂਰ ਆ। ਪੰਜਾਬ 'ਚ ਨਹੀਂ ਬੰਦਾ ਰਹਿ ਕੇ ਕੰਮ ਕਰਨਾ ਜਾਣਦਾ। ਪਤਾ ਕਿਉਂ? ਇੱਥੇ ਰਿਹਾ ਕੁਛ ਨਹੀਂ। ਇਹਦੀ ਨਸ਼ੇ ਦੀ ਬਾਈ ਜੀ, ਪਹਿਲਾਂ ਸਾਡਾ ਪੰਜਾਬ 150-150 ਸਾਲ ਜਿਉਂਦਾ ਸੀ। ਸਾਡੇ ਗੱਭਰੂ, ਸਾਡੇ ਬਜ਼ੁਰਗ ਜਦੋਂ ਹੋ ਜਾਂਦੇ ਸੀ 125, 150 ਸਾਲ ਦਾ ਹੋ ਕੇ ਢੋਲ ਧਮੱਕੇ ਨਾਲ ਉਹਨੂੰ ਸ਼ਮਸ਼ਾਨ ਤੱਕ ਲੈ ਕੇ ਜਾਂਦੇ ਸੀ। ਤੇ ਅੱਜ ਕੀ ਹੋ ਰਿਹਾ? ਅੱਜ ਦੀ ਘੜੀ 25 ਸਾਲ ਦਾ ਬੱਚਾ, 20 ਸਾਲ ਦਾ ਬੱਚਾ, 18 ਸਾਲ ਦਾ ਬੱਚਾ, 16 ਸਾਲ ਦਾ ਬੱਚਾ, ਉਹ ਯਾਰ ਉੱਥੇ ਕਿਤੇ ਪਿਆ, ਕੋਈ ਕਿਤੇ ਪਿਆ, ਕੋਈ ਕਿਤੇ ਪਿਆ, ਮੜੀਆਂ ਨੂੰ ਤੁਰੇ ਜਾਂਦੇ ਆ। ਇਹਨਾਂ ਬੰਦਿਆਂ ਦੇ ਜੇ ਆਪਾਂ ਡੋਪ ਟੈਸਟ ਐਮਐਲਏਆਂ ਦੇ ਕਰਵਾ ਦਈਏ, ਇਕੱਲੇ ਐਮਐਲਏਆਂ ਦਾ ਡੋਪ ਟੈਸਟ ਕਰਵਾ ਦਈਏ, ਫਿੱਟੇ ਲਾਹਨਤ ਹੈ ਜੇ 40 ਬੰਦੇ ਨਾ ਖਾਂਦੇ ਹੋਣ ਸੰਦੀਪ ਲੂੰਬੇ ਦੇ। ਅੱਛਾ। ਸਮਾਜ ਸੇਵਾ ਛੱਡ ਦੂੰਗਾ, ਜੈਤੋ ਛੱਡ ਦੂੰਗਾ। ਚਿੱਟਾ ਕਿੱਥੋਂ ਆਂਦਾ? ਸਾਰਾ ਬਾਹਰੋਂ ਆ ਰਿਹਾ। ਪੈਸਾ ਕਿੱਥੇ ਜਾ ਰਿਹਾ? ਜੇ ਮੈਂ ਚਲੋ ਆਹ ਬੰਦਾ ਚਿੱਟਾ ਵੇਚਦਾ, ਮੈਂ ਇਹਦੇ ਕੋਲ ਜਾ ਵੜਿਆ, ਇਹਨੇ ਇਹ ਤੋਂ ਲਿਆਂਦਾ, ਲਿਆਂਦਾ ਪੰਜਾਬ ਚੋਂ ਹੀ। ਅਕਸਰ ਕੋਈ ਬੰਦਾ ਤਾਂ ਪੰਜਾਬ ਤੋਂ ਬਾਹਰੋਂ ਲੈ ਕੇ ਆਉਂਦਾ ਨਾ ਚਿੱਟਾ, ਉਹ ਪੈਸਾ ਉੱਥੇ ਜਾ ਰਿਹਾ ਬਾਈ ਜੀ, ਸਾਰਾ ਬਾਹਰ। ਮੈਂ ਕਹਿੰਦਾ ਉਹੀ ਖੇਤੀ ਤਾਰਾ ਸਾਹਿਬ ਜੀ ਇੱਥੇ ਹੋ ਜੇ, ਉਹ ਪੈਸਾ ਸਾਡਾ ਸਾਡੇ ਕੋਲ ਰਹਿ ਜੇ, ਸਾਡੀ ਪਨੀਰੀ ਬਚ ਜੂ। ਮੈਂ ਕਦੇ ਫੀਮ ਖਾ ਕੇ ਬੰਦਾ ਮਰਦਾ ਨਹੀਂ ਦੇਖਿਆ, ਮੈਂ ਕਦੇ ਪੋਸਤ ਖਾ ਕੇ ਬੰਦਾ ਮਰਦਾ ਨਹੀਂ ਵੇਖਿਆ, ਮੈਂ ਕਦੇ ਦਾਰੂ ਪੀ ਕੇ ਬੰਦਾ ਮਰਦਾ ਨਹੀਂ ਵੇਖਿਆ। ਤੇ ਕਣਕ ਦੇ ਦਾਣੇ ਜਿੰਨੀ ਫੀਮ ਰੋਜ਼ ਖਾਣ ਨਾਲ ਬੰਦਾ ਮਰਦਾ ਹੈ, ਤੇ ਮੈਂ ਜੋ ਕਹੋਗੇ ਤਾਰਾ ਜੀ, ਉਹ ਕਰਨ ਨੂੰ ਤਿਆਰ ਹਾਂ ਯਾਰ।
ਪੰਜਾਬ ਦੇ ਲੋਕ ਦਿਨੋਂ ਦਿਨ ਮੰਗ ਕਰ ਰਹੇ ਨੇ ਕਿ ਜਿਹੜੇ ਪੰਜਾਬ ਦੇ ਵਿੱਚ ਫੀਮ ਦੀ ਖੇਤੀ ਹੋਣੀ ਚਾਹੀਦੀ ਹੈ। ਵਿਧਾਨ ਸਭਾ ਦੇ ਵਿੱਚ ਵੀ ਜਾਣੀ ਕਿ ਮੁੱਦਾ ਚੱਕਿਆ ਗਿਆ ਫੀਮ ਦੀ ਖੇਤੀ ਨੂੰ ਲੈ ਕੇ, ਪੰਜਾਬ ਦੇ ਵਿੱਚ ਖੇਤੀ ਹੋਵੇ ਤੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਨਸ਼ਿਆਂ ਤੇ ਲੱਗੀ ਹੈ, ਉਹ ਸ਼ਾਇਦ ਬਚ ਸਕਦੀ ਹੈ। ਇਸ ਵਿਸ਼ੇ ਤੇ ਗੱਲ ਕਰਨ ਲਈ ਸਾਡੇ ਨਾਲ ਜੈਤੋ ਦੇ ਸਮਾਜ ਸੇਵੀ ਸੰਦੀਪ ਸਿੰਘ ਜੀ ਲੂੰਬਾ ਨੇ। ਲੂੰਬਾ ਜੀ, ਤੁਸੀਂ ਵੀ ਕਈ ਵਾਰ ਕਾਫੀ ਚੈਨਲਾਂ ਤੇ ਬੋਲਿਆ ਫੀਮ ਨੂੰ ਲੈ ਕੇ ਕਿ ਫੀਮ ਦੀ ਖੇਤੀ ਸਾਡੇ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਆ। ਕੀ ਲੱਗਦਾ, ਨਸ਼ੇ ਪੰਜਾਬ ਦੇ ਵਿੱਚ ਪਹਿਲਾਂ ਘੱਟ ਹੈ ਕਿ ਫੀਮ ਵਰਗੇ ਨਸ਼ੇ ਹੋਰ ਆ ਜਾਣ, ਪੋਸਤ ਵਰਗੇ ਫੀਮ ਨਸ਼ੇ ਹੋਰ ਆ ਜਾਣ। ਜਦੋਂ ਫੀਮ ਹੀ ਸਾਡੇ ਘਰਾਂ ਦੇ ਵਿੱਚ ਆਮ ਹੋ ਗਈ, ਕੀ ਲੱਗਦਾ ਕਿ ਸਾਡੇ ਜਿਹੜੇ ਨੌਜਵਾਨ ਉਹ ਜ਼ਿਆਦਾ ਲੱਗਣਗੇ ਜਾਂ ਦੂਰ ਹੋ ਜਾਣਗੇ?
ਸਭ ਤੋਂ ਪਹਿਲਾਂ ਪਿਆਰੀ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਔਰ ਸੱਚ ਦੀ ਪੜਤਾਲ ਚੈਨਲ ਦੇ ਮਾਲਕ ਅਵਤਾਰ ਸਿੰਘ ਜੀ ਤਾਰਾ ਤੇ ਇਹਨਾਂ ਦੇ ਜਿਹੜੇ ਕੈਮਰਾਮੈਨ ਸੁਪੁੱਤਰ, ਉਹਨਾਂ ਦਾ ਵੀ ਬੜਾ ਬੜਾ ਧੰਨਵਾਦ। ਤੁਹਾਡਾ ਪਹਿਲਾਂ ਤਹਿ ਦਿਲੋਂ ਧੰਨਵਾਦ ਕਰਦਾ, ਤੁਸੀਂ ਮੇਰੀ ਹਵੇ ਜੋ ਵੀ ਅੱਜ ਤੱਕ ਦੀਆਂ ਵੀਡੀਓ ਆਵਾਜ਼ ਹੈ, ਕਿਸੇ ਵੀ ਮੁੱਦੇ ਤੇ ਲੋਕਾਂ ਤੱਕ, ਜਨਤਾ ਤੱਕ ਲੈ ਕੇ ਜਾਂਦੇ ਹੋ, ਅਫਸਰਾਂ ਤੱਕ ਲੈ ਕੇ, ਤੁਹਾਡਾ ਪਹਿਲਾਂ ਤਾਂ ਧੰਨਵਾਦ ਜੀ।
ਓਕੇ।
ਪਹਿਲਾਂ ਤੁਹਾਡਾ ਸਵਾਲ ਤੁਸੀਂ ਪੁੱਛਿਆ ਕਿ ਪਹਿਲਾਂ ਪੰਜਾਬ ਦੇ ਵਿੱਚ ਨਸ਼ੇ ਘੱਟ ਹੈ, ਜਿਹੜਾ ਤੁਸੀਂ ਅਫੀਮ ਅਤੇ ਪੋਸਤ ਨੂੰ ਪ੍ਰਮੋਟ ਕਰਨਾ ਚਾਹੁੰਦੇ ਹੋ, ਇਹੀ ਪੁੱਛਿਆ ਜੀ ਤੁਸੀਂ?
ਜੀ ਜੀ ਜੀ।
ਤੇ ਮੈਂ ਤਾਰਾ ਜੀ, ਮੇਰੇ ਬਾਈ ਵੱਡੇ ਹੋ ਤੁਸੀਂ, ਨਸ਼ੇ ਨਸ਼ੇ ਦਾ ਫਰਕ ਹੁੰਦਾ ਜੀ।
ਜੀ।
ਨਸ਼ਾ ਹੁੰਦਾ ਇੱਕ ਸ਼ਰਾਬ ਦਾ, ਇੱਕ ਨਸ਼ਾ ਹੁੰਦਾ ਮੈਡੀਕਲ ਸਿੰਥੈਟਿਕ ਨਸ਼ੇ ਹੋ ਗਏ, ਚਿੱਟਾ ਹੋ ਗਿਆ, ਕੋਕੀਨ, ਹੈਰੋਇਨ ਹੋ ਗਈ, ਸਮੈਕ ਹੋ ਗਈ, ਠੀਕ ਹੈ ਜੀ, ਕੈਪਸੂਲ ਕੁਪਸਲ ਹੋ ਗਿਆ ਜਿਹੜੇ ਚੱਲਦੇ ਅੱਜ ਕੱਲ੍ਹ।
ਜੀ। ਜੀ।
ਇੱਕ ਨਸ਼ਾ ਹੁੰਦਾ ਕੁਦਰਤੀ।
ਜੀ।
ਇਹ ਦੋਨਾਂ ਨਸ਼ਿਆਂ ਦੇ ਵਿੱਚ ਜਿਹੜਾ ਸਿੰਥੈਟਿਕ ਨਸ਼ਾ ਹੈ ਉਹ ਜ਼ਿੰਦਗੀ ਖਤਮ ਕਰਦਾ ਹੈ, ਔਰ ਜਿਹੜਾ ਕੁਦਰਤੀ ਨੈਚੁਰਲ, ਜਿਹੜਾ ਰੱਬ ਵੱਲੋਂ ਜਿਹੜਾ ਇੱਥੋਂ ਧਰਤੀ 'ਚੋਂ ਜਿਵੇਂ ਕਣਕ ਪੈਦਾ ਹੁੰਦੀ ਹੈ, ਉਵੇਂ ਹੀ ਖਸਖਸ ਡੋਡੇ ਪੈਦਾ ਹੁੰਦੇ ਆ, ਡੋਡਿਆਂ ਤੋਂ ਅਫੀਮ ਲਾਹ ਕੇ ਬਾਅਦ 'ਚ ਉਹਦੀ ਖਸਖਸ ਬਣਦੀ ਹੈ, ਬਾਅਦ 'ਚ ਉਹਦਾ ਪੋਸਤ ਬਣ ਜਾਂਦਾ।
ਜੀ। ਜੀ। ਜੀ।
ਮੈਂ ਇਹ ਕਹਿਣਾ ਚਾਹੁੰਦਾ, ਆਪਣਾ ਭਾਰਤ ਵਰਗ ਇੱਕੋ ਘੇਰਾ, ਇੱਕੋ ਸਾਰੇ ਪਾਸਿਓਂ ਬਾਉਂਡਰੀ ਜਿੱਥੋਂ ਤੱਕ ਹੈ, ਇੱਕ ਕਾਨੂੰਨ ਚੱਲਦਾ।
ਜੀ।
ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਲਿਖਿਆ, ਹੋਰ ਵੀ ਉੱਥੇ ਲੀਡਰ ਸਾਹਿਬਾਨ ਬੈਠੇ ਜਦੋਂ ਲਿਖਿਆ, ਉਹਨੂੰ ਪਾਸ ਕੀਤਾ, ਸਾਰਿਆਂ ਦਾ ਧੰਨਵਾਦ। ਬਾਬਾ ਸਾਹਿਬ ਨੇ ਇੱਕ ਦੇਸ਼, ਇੱਕ ਸੰਵਿਧਾਨ, ਇੱਕ ਕਾਨੂੰਨ ਲਿਖਿਆ ਸੀ। ਇਹਨਾਂ ਨੇ ਬਾਅਦ ਵਾਲੇ ਲੀਡਰਾਂ ਨੇ ਕੀ ਕੀਤਾ, ਉਹਦੇ ਵਿੱਚ ਇੰਨਾ ਸੰਸ਼ੋਧਨ ਕਰਤਾ, ਇੰਨਾ ਚੇਂਜ ਕਰਤਾ। ਦੇਖੋ ਹੁਣ ਜੇ ਕੋਈ ਇੱਥੇ ਪੋਸਤ ਕਿਸੇ ਕੋਲ ਮਿਲਦਾ ਅੱਧਾ ਕਿਲੋ ਪਾਈਆ, ਉਹਦੇ ਤੇ ਪਰਚਾ NDPS act ਲੱਗਦਾ, ਉਹ ਜੇਲ੍ਹ 'ਚ ਸੜੀ ਜਾਂਦੇ ਮੁੰਡੇ, ਹਜ਼ਾਰਾਂ ਲੱਖਾਂ ਨੌਜਵਾਨ ਹਰ ਵਰਗ ਦੇ ਬੰਦੇ ਜੇਲ੍ਹ ਵਿੱਚ ਵਿਚਾਰੇ ਸੜੀ ਜਾਂਦੇ ਆ ਅਫੀਮ ਦੇ ਚੱਕਰ 'ਚ, ਪੋਸਤ ਦੇ ਚੱਕਰ 'ਚ।
ਜੀ।
ਤੇ MP Rajasthan, ਇੱਧਰ ਅਫਗਾਨਿਸਤਾਨ ਦੇ ਬਾਰਡਰ ਤੇ ਕਸ਼ਮੀਰ ਕੰਨੀ ਚਲੇ ਜਾਓ, ਉੱਥੇ ਵਿਕੀ ਜਾਂਦੀ ਹੈ, ਉੱਥੇ ਖੇਤੀ ਹੋਈ ਜਾਂਦੀ ਹੈ। ਫਿਰ ਕਾਨੂੰਨ ਇੱਕ ਕਿਉਂ ਨਹੀਂ ਹੈ? ਪਹਿਲੀ ਗੱਲ ਤਾਂ ਮੇਰਾ ਇਹ ਸਵਾਲ ਹੈ, ਜੇ ਇੱਕ ਦੇਸ਼ ਹੈ, ਇੱਕ ਕਾਨੂੰਨ ਕਿਉਂ ਨਹੀਂ ਲਾਗੂ ਹੁੰਦਾ?
ਜੀ।
ਦੂਜੀ ਗੱਲ, ਇਸ ਟਾਈਮ ਪੰਜਾਬ ਨੂੰ ਸਖਤ ਜ਼ਰੂਰਤ ਹੈ ਇਹਨਾਂ ਜਿਹੜੇ ਆ ਨਸ਼ੇ ਦੇ ਖਿਲਾਫ, ਜਿਹੜੇ ਆ ਚਿੱਟੇ ਚੁੱਟੇ ਜੇ ਬੰਦ ਕਰਨੇ ਨਾ, ਬੱਚੇ ਆਪਣੇ ਜਿਹੜੇ ਮਰੀ ਜਾਂਦੇ ਆ। ਮੈਂ ਇੱਕ ਤੁਹਾਨੂੰ ਪਤਾ ਆਰਗੇਨਾਈਜੇਸ਼ਨ ਵੀ ਚਲਾਉਂਦਾ, ਉਹਦੇ 'ਚ ਐਂਬੂਲੈਂਸਾਂ ਵਗੈਰਾ ਅਸੀਂ ਲੈ ਕੇ ਹਰ ਵਕਤ ਤੁਹਾਨੂੰ ਪਤਾ ਬੱਚਿਆਂ ਤੋਂ ਲੈ ਕੇ ਹਰ ਬੰਦਾ ਚੱਕਦੇ ਆ, ਪਰ ਜ਼ਿਆਦਾਤਰ ਸਾਡੇ ਕੋਲੇ ਅੱਜ ਦੀ ਘੜੀ ਕੇਸ ਇਹੋ ਜਿਹੇ ਆ ਰਹੇ ਆ, ਐਕਸੀਡੈਂਟ ਕੇਸ ਘਟੇ ਆ, ਚਿੱਟੇ ਵਾਲੇ ਕੇਸ ਵਧੀ ਜਾਂਦੇ ਆ। ਕੋਈ ਦਾਣਾ ਮੰਡੀ 'ਚ ਡਿੱਗਿਆ ਪਿਆ, ਕੋਈ ਕਿਤੇ ਸੂਏ ਦੇ ਵਿੱਚ ਡਿੱਗਿਆ ਪਿਆ, ਕੋਈ ਖਾਲ ਤੇ ਪਿਆ, ਕੋਈ ਖੇਤ ਦੀ ਵੱਟ ਤੇ ਪਿਆ, ਟੀਕਾ ਹੱਥ 'ਚ ਹੁੰਦਾ, ਸਰਿੰਜਾਂ ਹੱਥ 'ਚ ਹੁੰਦੀਆਂ, ਗੋਲੀਆਂ ਤੇ ਉੱਥੇ ਪਏ ਆ। ਉਹ ਚੀਜ਼ ਤਾਂ ਸਾਡੀਆਂ ਸਰਕਾਰਾਂ ਜਰੀ ਜਾਂਦੀਆਂ, ਉਹ ਚੀਜ਼ ਸਾਡੇ ਲੋਕ ਵੀ ਜਰੀ ਜਾਂਦੇ ਆ ਜਿਹੜੇ ਆਵਾਜ਼ ਨਹੀਂ ਇਹਦੇ ਖਿਲਾਫ ਚੁੱਕਦੇ।
ਜੀ।
ਹਾਂ, ਖਾਣੀ ਹਰੇਕ ਨੇ ਹੈ, ਪੋਸਤ ਵੀ ਮੈਂ ਕਹਿੰਦਾ ਅੱਜ ਆਪਾਂ ਡੋਪ ਟੈਸਟ ਕਰਾ ਲੈਨੇ, ਕਿਸੇ ਸ਼ਹਿਰ, ਕਿਸੇ ਪਿੰਡ, ਕਿਸੇ ਮੰਡੀ, ਕਿਸੇ ਗਲੀ, ਕਿਸੇ ਮਹੱਲੇ 'ਚ ਮੈਨੂੰ ਲੈ ਜਾਓ, ਜੇ ਤੁਹਾਨੂੰ ਫੀਮ ਤੇ ਪੋਸਤ ਵਾਲਾ ਬੰਦਾ ਨਾ ਲੱਭੇ ਤਾਂ ਪਿੱਟੇ ਲਾਹਨਤ, ਤੁਹਾਡੇ ਛਿੱਤਰ ਤੇ ਮੇਰਾ ਸਿਰ ਹੋਊਗਾ। ਮੈਂ ਜਿਹੜੀ ਸਟੇਟਮੈਂਟ ਦਿੰਦਾ ਪੂਰਾ ਉਹਦੇ ਤੇ ਆਪਣੇ ਆਪ ਨੂੰ ਪਹਿਲਾਂ ਉਹਦੇ ਤੇ ਮੈਂ ਸਟੱਡੀ ਕਰਦਾ, ਇੱਕ ਦਿਨ, 2 ਦਿਨ, 3 ਦਿਨ ਸਟੱਡੀ ਕਰਦਾ, ਫਿਰ ਮੈਂ ਉਹਦਾ ਨਿਚੋੜ ਕਰਦਾ, ਉਹਦੀ ਪ੍ਰੈਸੀ ਕਹਿ ਦਿੰਦੇ ਇੰਗਲਿਸ਼ 'ਚ, ਉਹਦਾ ਵਿਆਖਿਆ, ਉਹਦੀ ਨਿਚੋੜ ਕੀ ਹੈ ਨਿੰਬੂ ਵਾਂਗੂ। ਉਹਦਾ ਨਿਚੋੜ ਇਹੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਜਿੰਨੇ ਸ਼ਹਿਰ, ਜਿੰਨੀਆਂ ਮੰਡੀਆਂ, ਜਿੰਨੇ ਵੱਡੇ ਨਗਰ ਨਿਗਮ ਕਸਬੇ ਹੈ, ਕੋਈ ਗਲੀ, ਕੋਈ ਮੁਹੱਲਾ ਲਾ ਲਓ, ਕਿਹੜਾ ਬੰਦਾ ਕੋਈ ਨਾ ਕੋਈ ਨਸ਼ਾ ਨਹੀਂ ਕਰਦਾ? ਕੋਈ ਸ਼ਰਾਬ ਦਾ ਕਰਦਾ, ਕੋਈ ਭੰਗ ਦਾ ਕਰਦਾ, ਕੋਈ ਚਰਸ ਦਾ, ਕੋਈ ਸਿਗਰਟਾਂ ਦਾ, ਕੋਈ ਗੁਟਕੇ ਦਾ। ਇਹਨਾਂ ਸਾਰਿਆਂ ਨੂੰ ਅਗਰ ਆਪਾਂ ਥੱਲੇ ਲੈ ਕੇ ਆਉਣਾ, ਮੌਤਾਂ ਨੂੰ ਘਟਾਉਣਾ, ਆਪਣੇ ਨੌਜਵਾਨ, ਤੁਹਾਨੂੰ ਪਤਾ ਨੌਜਵਾਨ ਰਹੇ ਕਿੱਥੇ ਹੈ? 50% ਜਿਹੜੀ ਸਾਡੀ ਪਨੀਰੀ ਹੈ ਉਹ ਬਾਹਰ ਨੂੰ ਤੁਰੀ ਜਾਂਦੀ ਹੈ। ਆਈਲੈਟਸ ਕੀਤੀ, ਪੀਟੀਈ ਕੀਤੀ, 6 6.5 ਸਕੋਰ ਲਾਏ, 23 ਤੋਂ 24 25 ਲੱਖ ਲਿੱਤਾ, ਲੋਨ ਲਿੱਤਾ, ਇਧਰੋਂ ਫੜੇ ਮਕਾਨ ਤੇ ਲੋਨ ਲਿੱਤਾ, ਚੱਲ ਜਹਾਜ਼ ਚੱਲ ਬਾਹਰ। ਉੱਥੇ ਜਾ ਕੇ ਬਰਗਰ ਵੇਚਣੇ ਮਨਜ਼ੂਰ ਆ ਉਹਨੂੰ, ਉੱਥੇ ਬਰਗਰ ਵਾਲੀ ਦੁਕਾਨ ਤੇ ਪੋਚੇ ਮਾਰਨੇ ਮਨਜ਼ੂਰ ਆ। ਪੰਜਾਬ 'ਚ ਨਹੀਂ ਬੰਦਾ ਰਹਿ ਕੇ ਕੰਮ ਕਰਨਾ ਜਾਣਦਾ। ਪਤਾ ਕਿਉਂ? ਇੱਥੇ ਰਿਹਾ ਕੁਛ ਨਹੀਂ। ਕਿੰਨਾ ਸਾਰਾ ਪੈਸਾ, ਕਿੰਨਾ ਕੁਛ ਤਾਂ ਲੀਡਰ ਖਾ ਗਏ। ਇੱਕ ਜੇਲ੍ਹ ਚੋਂ ਬਾਹਰ ਆਉਂਦਾ, ਇੱਕ ਅੰਦਰ ਜਾਂਦਾ, ਫਿਰ ਉਹਦੇ ਹਾਰ ਪਾ ਕੇ ਆਏ ਜੇਲ੍ਹ ਚੋਂ ਲੈ ਕੇ ਆਉਂਦੇ ਆ। ਮੈਂ ਗੱਲ ਉਧਰ ਹੀ ਲੈ ਕੇ ਆਉਣਾ ਨਸ਼ੇ ਤੇ ਵੀ ਐ ਸਾਡਾ ਪੰਜਾਬ ਖੁੰਗਲ ਹੋ ਗਿਆ ਜਮਾਂ। ਪੰਜਾਬ ਨੂੰ ਖੁੰਗਲ ਕਰਤਾ ਇਹਨਾਂ ਅਖੌਤੀ ਲੀਡਰਾਂ ਨੇ, ਜਿਹੜੇ ਗੂਠਾ ਛਾਪ ਲੀਡਰ ਹੈ, ਪੜ੍ਹਿਆ ਲਿਖਿਆ ਐਮਏ ਪਾਸ ਧੱਕੇ ਖਾਈ ਜਾਂਦਾ, ਉਹ ਨਸ਼ੇ 'ਚ ਪੈ ਗਿਆ, ਉਹਨੂੰ ਨੌਕਰੀ ਨਹੀਂ ਮਿਲੀ, ਉਹ ਚਿੱਟਾ ਪੀ ਕੇ ਮਰੀ ਜਾਂਦਾ। ਹੁਣ ਤੁਸੀਂ ਵੀ ਇਸ ਗੱਲ ਦਾ ਮੈਂ ਤੁਹਾਡੀ ਗੱਲ ਨਾਲ ਐਗਰੀ ਹਾਂ ਵੀ ਚਲੋ ਇਹ ਨਸ਼ੇ 'ਚ ਅੰਧ ਹੈ, ਪਰ ਇਹਦੀ ਨਸ਼ੇ ਦੀ ਬਾਈ ਜੀ, ਪਹਿਲਾਂ ਸਾਡਾ ਪੰਜਾਬ 150-150 ਸਾਲ ਜਿਉਂਦਾ ਸੀ। ਸਾਡੇ ਗੱਭਰੂ, ਸਾਡੇ ਬਜ਼ੁਰਗ ਜਦੋਂ ਹੋ ਜਾਂਦੇ ਸੀ 125, 150 ਸਾਲ ਦਾ ਹੋ ਕੇ ਢੋਲ ਧਮੱਕੇ ਨਾਲ ਉਹਨੂੰ ਸ਼ਮਸ਼ਾਨ ਤੱਕ ਲੈ ਕੇ ਜਾਂਦੇ ਸੀ। ਤੇ ਅੱਜ ਕੀ ਹੋ ਰਿਹਾ? ਅੱਜ ਕੀ ਹੋ ਰਿਹਾ ਮੈਨੂੰ ਦੱਸੋ? ਅੱਜ ਦੀ ਘੜੀ 25 ਸਾਲ ਦਾ ਬੱਚਾ, 20 ਸਾਲ ਦਾ ਬੱਚਾ, 18 ਸਾਲ ਦਾ ਬੱਚਾ, 16 ਸਾਲ ਦਾ ਬੱਚਾ, ਉਹ ਯਾਰ ਉੱਥੇ ਕਿਤੇ ਪਿਆ, ਕੋਈ ਕਿਤੇ ਪਿਆ, ਕੋਈ ਕਿਤੇ ਪਿਆ, ਮੜੀਆਂ ਨੂੰ ਤੁਰੇ ਜਾਂਦੇ ਯਾਰ। ਝੁੱਗੇ 'ਚੋਂ ਇੱਕ ਇੱਕ ਤਾਂ ਬੱਚਾ ਹੈਗਾ ਪਰਿਵਾਰਾਂ ਕੋਲੇ। ਵੱਡੀਆਂ ਫੈਮਲੀਆਂ ਲਾ ਲਓ, ਦੋ ਭਰਾ ਉਹਨਾਂ ਦੇ ਗਾਂਹ ਦੇ ਇੱਕ ਇੱਕ ਦੋ ਦੋ ਕੁੜੀਆਂ, ਇੱਕ ਇੱਕ ਹੀ ਮੁੰਡਾ ਹੈ। ਝੁੱਗੇ 'ਚ ਇੱਕ ਇੱਕ ਮੁੰਡਾ ਹਰੇਕ, ਕੋਈ ਕਰਮ ਵਾਲਾ ਜਿਹਦੇ ਦੋ ਜਾਂ ਤਿੰਨ ਹੈ, ਇੱਕ ਇੱਕ ਜਵਾਕ ਹੈ। ਉਹ ਵੀ ਅਗਰ ਉਹਦਾ ਜੇ ਨਸ਼ਿਆਂ 'ਚ ਪੈਂਦਾ ਤਾਂ ਪਰਿਵਾਰ ਖਤਮ ਹੈ। ਜੇ ਉਹਨੂੰ ਉਹ ਵਿਆਹੂਗਾ ਕੱਲ੍ਹ ਨੂੰ, ਜਵਾਕ ਜੋਲੇ ਹੋਣਗੇ, ਫੇਰ ਹੀ ਪਰਿਵਾਰਵਾਦ ਵਧੂਗਾ, ਫੇਰ ਹੀ ਪੰਜਾਬ ਦੀ ਤਰੱਕੀ ਹੋਊਗੀ। ਹੁਣ ਮੈਂ ਕੁਝ ਹੋਰ ਬੋਲਣਾ ਸੀ, ਐਵੇਂ ਬਾਅਦ ਚ ਪੰਜਾਬ 'ਚ ਇਹ ਮਾਹੌਲ ਜਿਹੜੀ ਸਟੇਟਮੈਂਟ ਉਹਦੇ ਨਾਲ ਅੱਗ ਨਾ ਲੱਗ ਜੇ ਕਿਤੇ, ਮੈਂ ਬਾਅਦ ਚ ਕਰੂੰਗਾ ਤੁਹਾਡੇ ਨਾਲ ਗੱਲ ਵੀ ਪ੍ਰਵਾਸੀ ਚੀਜ਼ਾਂ ਦੀ, ਵੀ ਸਾਡੇ ਪੰਜਾਬ ਤੇ ਕਬਜ਼ਾਧਾਰੀ ਅੱਜ ਕੱਲ੍ਹ ਕੌਣ ਹੋ ਰਹੇ ਹੈ। ਸਾਡਾ ਬੰਦਾ ਉਹ ਕੰਮ ਕਰਕੇ ਰਾਜੀ ਨਹੀਂ, ਅਗਲਾ 20-20 ਅੱਡੇ ਲਵਾ ਕੇ ਸ਼ਹਿਰ 'ਚ ਆਪਦੀ ਸਾਰੀ ਪੂੰਜੀ ਉਧਰ ਭੇਜੀ ਜਾਂਦਾ, ਉਧਰ ਵੀ ਕੰਮ ਕਰੀ ਜਾਂਦਾ, ਇੱਧਰ ਵੀ ਕਰੀ ਜਾਂਦਾ। ਉਹ ਆਪਾਂ ਬਾਅਦ 'ਚ ਗੱਲ ਕਰਦੇ ਹਾਂ। ਗੱਲ ਇਹ ਹੈ, ਇਸ ਟਾਈਮ ਜਿਹੜੇ ਲੀਡਰ ਇਸ ਚੀਜ਼ ਦੀ ਮੰਗ ਰੱਖਦੇ ਆ, ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ। ਜਿਹੜੀਆਂ ਜਥੇਬੰਦੀਆਂ ਇਸ ਚੀਜ਼ ਦੀ ਮੰਗ ਰੱਖਦੇ, ਅਸੀਂ ਸਾਥ ਦੇਵਾਂਗੇ।
ਤੁਸੀਂ ਮੇਰਾ ਹੀ ਡੋਪ ਟੈਸਟ ਕਰਾ ਲਓ, ਸ਼ਾਇਦ ਮੈਂ ਵੀ ਨੈਗੇਟਿਵ ਆ ਜਾ।
ਇੱਕ ਗੱਲ ਹੋਰ ਆ ਲੂੰਬੇ,
ਪੋਜ਼ਿਟਿਵ ਆ ਜਾ, ਮਤਲਬ ਖਾਣ ਦੇ ਵਿੱਚ ਵੀ ਸ਼ਾਇਦ ਵੀ ਲੂੰਬਾ ਖਾਂਦਾ ਹੋਊਗਾ।
ਇੱਕ, ਹਾਂ, ਵੈਰੀ ਗੁੱਡ। ਇੱਕ ਦੋਸਤੋ, ਸਾਨੂੰ ਕਈ ਵਾਰ ਸਵਾਲ ਜਵਾਬ ਵੀ ਕਰਦੇ ਆ, ਕਈ ਵੀਰ ਪੁੱਛਦੇ ਹੁੰਦੇ ਆ, ਯਾਰ ਜਿਹੜਾ ਸੰਦੀਪ ਸਿੰਘ ਜਾਣੀ ਕਿ ਜੈਤੋ ਦੇ ਸਮਾਜ ਸੇਵੀ ਆ, ਉਹ ਬਾਹਲਾ ਜ਼ਿਆਦਾ ਬੋਲਦਾ ਯਾਰ, ਉਹ ਸਿਆਲ ਚ ਵੀ ਜਾਣੀ ਕਿ ਭੱਜਿਆ ਫਿਰਦਾ ਨੰਗੇ ਪੈਰੀ, ਤੇ ਮੈਂ ਵੇਖਿਆ ਤੁਸੀਂ ਇੱਕ ਗੰਦੇ ਪਾਣੀ ਚ ਵੀ ਜਾਣੀ ਕਿ ਨਹਾਤੇ ਸੀ, ਠੀਕ ਹੈ?
ਗੰਦੇ ਪਾਣੀ 'ਚ ਇੱਕ ਨਹੀਂ ਨਹਾਤਾ।
ਨਹੀਂ, ਨਹੀਂ।
ਕਿੰਨੀਆਂ ਕਿਸ਼ਤੀਆਂ, ਕਿੰਨਾ ਕੁਛ ਕੀਤਾ, ਸ਼ਹਿਰ ਪਿੱਛੇ ਕੀਤਾ ਮੈਂ ਆਪਦੇ, ਉਹਦੇ 'ਚ ਮੈਨੂੰ ਕਿਹੜਾ ਕੋਈ ਪੈਸੇ ਮਿਲੇ ਆ?
ਨਹੀਂ, ਨਹੀਂ, ਉਹ ਕਹਿੰਦੇ ਖਾਂਦਾ ਇਹ ਯਾਰ, ਵਾਰ-ਵਾਰ ਫੀਮ ਦੀ ਗੱਲ ਕਰਦਾ। ਲੂੰਬਾ ਜੀ, ਮੈਨੂੰ ਤਾਂ ਲੱਗਦਾ ਤੂੰ ਵੀ ਖਾਂਦਾ ਹੋਵੇਂਗਾ ਐਵੇਂ ਮੋਟੀ।
ਕੌਣ ਨਹੀਂ ਖਾਂਦਾ, ਮੈਨੂੰ ਇਹ ਦੱਸੋ।
ਜੀ।
ਕੌਣ ਨਹੀਂ ਖਾਂਦਾ?
ਇਹ ਤੂੰ ਬੋਲਦਾ ਬਹੁਤ ਆ ਜਾਣ ਕੇ, ਐਵੇਂ ਤਾਂ ਬੋਲਣਾ ਨਹੀਂ ਆਉਂਦਾ ਯਾਰ। ਖਾਣ ਤੋਂ ਬਿਨਾਂ ਕਹਿੰਦੇ ਨਾ, ਜੋ ਮਾਣਕ ਗਾਉਂਦਾ ਸੀ, ਸਟੇਜ ਤੇ ਚੜ੍ਹਦਾ ਸੀ, ਤੇ ਸਟੇਜ ਤੇ ਸਾਹਮਣੇ ਲੋਕਾਂ ਸਾਹਮਣੇ ਨਾ ਪਹਿਲਾਂ ਇੰਨੀ ਕੁ ਕਹਿੰਦਾ ਪਾਣੀ ਫੜਾਈ, ਖਾਂਦਾ ਡਰਾਮਾ ਸੀ ਤੇ ਖਣੀ ਗਾਉਂਦਾ ਸੀ। ਉਹੀ ਗੱਲ ਲੂੰਬੇ ਦੀ ਆ, ਕਹਿੰਦੇ ਵੀ ਆ ਖਾਂਦਾ ਹੋਵੇਗਾ ਪੱਕਾ। ਲੋਕ ਐਵੇਂ ਨਹੀਂ ਕਹਿੰਦੇ ਵੀ ਲੂੰਬਾ ਐਵੇਂ ਤਾਂ ਨਹੀਂ ਬੋਲੀ ਜਾਂਦਾ ਯਾਰ, ਰਾਗਾਂ ਪਾੜਨ ਤੱਕ ਜਾਣਾ।
1000 ਬੰਦੇ ਦਾ ਡੋਪ ਟੈਸਟ ਕਰਵਾ ਲਓ।
ਜੀ।
100 ਕਿੰਨੇ ਆਪਣੇ ਐਮਐਲਏ 17?
ਜੀ।
117 ਐਮਐਲਏਜ਼ ਹੈ ਜਿਹੜੇ ਮੈਂਬਰ ਹੈ ਲੋਕ ਸਭਾ ਦੇ, ਮੈਂਬਰ ਲੈਜਿਸਲੇਟਿਵ ਅਸੈਂਬਲੀ ਦੇ ਜਿਹੜੇ ਮੈਂਬਰ ਹੈ।
ਜੀ।
117 ਚੋਂ ਬੀਬੀਆਂ ਨੂੰ ਅੱਡ ਕੱਢ ਦਿਓ।
ਜੀ।
ਜਿਹੜੇ ਬੰਦੇ ਰਹਿ ਗਏ, 70, 80, 90 ਜਿੰਨੇ ਵੀ, ਐਨੀਥਿੰਗ 85।
ਜੀ। ਜੀ।
ਇਹਨਾਂ ਬੰਦਿਆਂ ਦੇ ਜੇ ਆਪਾਂ ਡੋਪ ਟੈਸਟ ਐਮਐਲਏਆਂ ਦੇ ਕਰਵਾ ਦਈਏ, ਇਕੱਲੇ ਐਮਐਲਏਆਂ ਦਾ ਡੋਪ ਟੈਸਟ ਕਰਵਾ ਦਈਏ, ਫਿੱਟੇ ਲਾਹਨਤ ਹੈ ਜੇ 40 ਬੰਦੇ ਨਾ ਖਾਂਦੇ ਹੋਣ ਸੰਦੀਪ ਲੂੰਬੇ ਦੇ।
ਜੀ। ਅੱਛਾ।
ਸਮਾਜ ਸੇਵਾ ਛੱਡ ਦੂੰਗਾ, ਜੈਤੋ ਛੱਡ ਦੂੰਗਾ।
ਅੱਛਾ।
40 ਬੰਦੇ ਜੇ ਨਾ ਖਾਂਦੇ ਫੀਮ ਫੂਮ ਹੋਣ, ਗਰੰਟੀ ਹੈ ਇਸ ਚੀਜ਼ ਦੀ।
ਜੀ।
ਖਾਂਦੇ ਸਾਰੇ ਹੈ।
ਅੱਛਾ।
ਕੋਈ ਕਿਤੋਂ ਮੰਗਵਾਉਂਦਾ, ਕੋਈ ਚਾਂਦੀ ਦੀ ਡੱਬੀ ਰੱਖਦਾ ਹੈ।
ਅੱਛਾ।
ਸ਼ੌਂਕ ਹੁੰਦੇ ਆ, ਸਰਦਾਰੀ ਸ਼ੌਂਕ ਕਹਿੰਦੇ ਆ ਇਹਨੂੰ।
ਇਹ ਨਸ਼ਾ ਵੀ ਸਰਦਾਰੀ ਕਹਿੰਦੇ ਸ਼ੌਂਕ ਨਾਲ ਵੀ ਚਾਂਦੀ ਦੀ ਡੱਬੀ 'ਚ ਰੱਖਦਾ, ਕੋਈ ਕਿਸੇ ਡੱਬੀ 'ਚ ਰੱਖਦਾ।
ਮੈਂ ਕਹਿੰਦਾ ਚਾਂਦੀ ਰੱਖੇ, ਮੋਮ ਜਾਮੇ 'ਚ ਰੱਖੇ। ਇਹ ਆਪਦੀ ਜਿਹੜੀ ਪੰਜਾਬੀਆਂ ਦੇ ਬਹੁਤ ਵੱਡੇ ਅਵੱਲੇ ਸ਼ੌਂਕ ਹੁੰਦੇ ਆ, 1 ਲੱਖ ਦਾ ਲੈ ਕੇ ਉੱਥੋਂ ਮਿਊਜ਼ਿਕ ਸਿਸਟਮ 2 ਲੱਖ ਦਾ, 2 ਲੱਖ ਦਾ ਤਾਂ ਜੀਪ ਹੁੰਦੀ ਹੈ ਡੱਬਵਾਲੀ ਤੋਂ ਲੈ ਕੇ ਤੇ 2-2.5 ਲੱਖ ਦੀਆਂ ਲਾਈਟਾਂ ਤੇ ਮਿਊਜ਼ਿਕ, ਇਹਨਾਂ ਦੀ ਰੀਸ ਕੌਣ ਕਰੂਗਾ ਯਾਰ? ਚਲੋ ਉਹ ਤਕੜੀਆਂ ਗੱਲਾਂ ਰਹਿ ਗਈਆਂ। ਮੈਂ ਮਾੜੇ ਬੰਦੇ ਦੀ ਗੱਲ ਵੀ ਲੈ ਕੇ ਚੱਲ ਰਿਹਾ।
ਜੀ।
ਮੈਂ ਮਾੜਾ ਯਾਰ, ਮੈਂ ਮਾੜਾ, ਮੈਂ ਆਪਦੇ ਨਹੀਂ ਚਿੱਟੇ ਨਾਲ ਮਰਦੇ ਦੇਖਣਾ ਚਾਹੁੰਦਾ, ਸਿਗਨੇਚਰ ਨਾਲ। ਇਹਨਾਂ ਦੀ ਉਮਰ ਕਿੰਨੀ ਹੈ? ਸਿੰਥੈਟਿਕ ਨਸ਼ੇ ਦੀ ਉਮਰ ਹੈ 2 ਸਾਲ।
ਜੀ।
ਬੱਚਾ ਜਦੋਂ ਚੋਰੀਆਂ ਕਰਨ ਲੱਗ ਜਾਂਦਾ, ਇਧਰੋਂ ਚੱਕਦਾ ਸਮਾਨ, ਦੁਕਾਨਾਂ ਭੰਨਦਾ, ਗੱਲੇ ਭੰਨਦਾ, ਪੈਸੇ ਚੱਕਦਾ, ਲੋਕਾਂ ਦੀ ਲੁੱਟ ਖਸੁੱਟ ਕਰਦਾ, ਉਹ ਚਿੱਟੇ ਕਰਕੇ ਕਰਦਾ। ਤੁਸੀਂ ਮੈਨੂੰ ਇੱਕ ਸ਼ਖਸ ਦਿਖਾ ਦਿਓ ਜਿਹੜਾ ਕੋਈ ਖਸਖਸ ਖਾਂਦਾ, ਪੋਸਤ ਖਾਂਦਾ, ਅਫੀਮ ਖਾਂਦਾ, ਉਹ ਕਿਤੇ ਐਂ ਬਾਜ਼ਾਰ 'ਚ ਤੁਹਾਨੂੰ ਚੋਰੀ ਕਰਦਾ ਪਾੜ ਲਾਉਂਦਾ ਮਿਲ ਜੇ। ਕੰਮ ਕਰੂਗਾ, ਕੰਮ, ਮਿਹਨਤ ਕਰੂਗਾ, ਸਵੇਰ ਤੋਂ ਲੈ ਕੇ ਰਾਤ ਤੱਕ ਮਿਹਨਤ ਕਰੂਗਾ, ਉਹ ਨੀਂਦ ਨਹੀਂ ਆਉਂਦੀ ਉਹਨੂੰ।
ਜੀ।
ਬੋਝ ਪੈਂਦਾ, ਸੋਚਦਾ, ਫਿਰ ਜ਼ਿੰਮੇਵਾਰੀ ਸਮਝਦਾ ਹਰੇਕ ਚੀਜ਼ ਦੀ। ਜਿਹੜਾ ਸਿੰਥੈਟਿਕ ਨਸ਼ਾ ਕਰ ਲਿਆ, ਜਿਹਨੇ ਇੱਕ ਵਾਰੀ ਚਿੱਟਾ ਲਾ ਲਿਆ, 1000 ਰੁਪਏ ਦਾ ਇੱਕ ਵਾਰੀ 'ਚ ਲੱਗਦਾ, ਪਤਾ ਨਹੀਂ 2000 ਦਾ ਲੱਗਦਾ, 1000 ਦਾ ਹੀ ਲੱਗਦਾ। ਉਹਨਾਂ ਬਿੱਟਾਂ ਬੁੱਟਾਂ ਜਿਹੀਆਂ ਲਾਉਂਦੇ ਆ ਜਵਾਕ, ਇੱਥੇ ਰੋਜ਼ ਹੀ ਚੱਕਦੇ ਆ ਅਸੀਂ, ਉਹਨਾਂ ਨੂੰ ਪੁੱਛਦੇ ਵੀ ਜਦੋਂ ਸੁਰਤ ਹੁੰਦੀ ਵੀ ਕੀ ਉੱਥੋਂ ਲਿਆਉਣਾ ਜੀ, ਐਂ ਲਿਆਉਣਾ। ਕਹਿਣ ਦਾ ਮਤਲਬ ਉਹ 1000 ਦਾ ਨਸ਼ਾ ਜਦੋਂ ਕਰ ਲੈਂਦਾ, ਉਹ ਓਨਾ ਚਿਰ ਜਿੰਨਾ ਚਿਰ ਨਸ਼ਾ ਉਹਨੇ ਕੋਈ ਕੰਮ ਨਹੀਂ ਕਰਨਾ, ਉਹਨੂੰ ਕੁਛ ਨਹੀਂ ਪਤਾ, ਨੰਗਾ ਪਿਆ, ਕੱਪੜੇ ਪਾਏ ਆ, ਨਹੀਂ ਪਾਇਆ, ਜਿੱਥੇ ਪਿਆ, ਖਾਲੇ 'ਚ ਪਿਆ, ਉਹ ਪਿਆ, ਓਵਰਡੋਜ਼ ਹੋ ਗਈ ਉਹਨੂੰ।
ਇਹਦੇ ਦੌਰਾਨ ਉਹਦੀ ਮੌਤ ਵੀ ਹੋ ਜਾਂਦੀ ਹੈ ਜਦੋਂ ਦਿਲ ਦੀ ਧੜਕਣ ਵੱਜ ਜਾਂਦੀ, ਕਿਉਂਕਿ ਚਿੱਟਾ ਵੀ ਗਾਂ ਬਲੈਕ, ਜਿਹੜੇ ਬਲੈਕ ਹੀ ਇਹ ਹੈ, ਇਹ ਜਿਹੜੇ ਕਤੀੜ ਹੈ, ਮੈਂ ਬਲੈਕ ਹੀ ਨਹੀਂ, ਕਤੀੜ ਬਲੈਕ ਹੀ ਕਹਿੰਦਾ, ਕਤੀੜ। ਇਹ ਸਾਡੀ ਨੌਜਵਾਨੀ ਜਿਹੜੇ ਖਤਮ ਕਰਦੇ ਆ, ਇਹਨਾਂ ਨੂੰ ਬਾਰਡਰਾਂ ਤੇ ਭੇਜਣਾ ਚਾਹੀਦਾ, ਗੋਲੀ ਮਾਰ ਦੇਣੀ ਚਾਹੀਦੀ ਹੈ ਸਰਕਾਰ ਨੂੰ ਇਹਨਾਂ ਲੋਕਾਂ ਦੇ ਜਿਹੜੇ ਫੜੇ ਜਾਂਦੇ ਆ। ਇਹ ਕੀ ਕਰਦੇ? ਚਿੱਟਾ ਫੜਿਆ ਗਿਆ, ਪਰਚਾ ਪਾਇਆ ਪੁਲਿਸ ਨੇ, ਮਸਾਂ ਜੀਪਾਂ 'ਚ ਪੰਜ ਬੰਦੇ ਪੁਲਿਸ ਮੁਲਾਜ਼ਮ ਛੱਡ ਕੇ ਆਉਂਦੇ ਆ ਅੰਦਰ, ਟੌਰ ਨਾਲ ਉਹਦੇ ਰੋਟੀ ਪਾਣੀ ਖਾ ਕੇ 10 ਦਿਨਾਂ ਬਾਅਦ ਉਹਦੀ ਵਕੀਲ ਜ਼ਮਾਨਤ ਕਰਾਉਂਦਾ, ਫਿਰ ਇੱਥੇ ਵੇਚੀ ਜਾਂਦੇ ਆ ਕੇ। ਸਜ਼ਾ ਸਖਤ ਹੋਣੀ ਚਾਹੀਦੀ ਹੈ ਇਹਦੇ ਤੇ। ਐਨਡੀਪੀਸੀ ਐਕਟ ਹੈ ਜਿਹੜਾ, ਉਹ ਵੀ ਸਖਤੀ ਨਾਲ ਲਾਗੂ ਹੋਣਾ ਚਾਹੀਦਾ, ਚਿੱਟਾ ਬੰਦ ਹੋਣਾ ਚਾਹੀਦਾ, ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ ਜੇ ਪੰਜਾਬ ਨੂੰ ਆਪਾਂ ਬਚਾਉਣਾ, ਜੇ ਆਉਂਦੀ ਹੋਂਦ ਰੱਖਣੀ ਹੈ, ਪੰਜਾਬ ਦੀ ਪੰਜਾਬੀਅਤ ਰੱਖਣੀ ਹੈ, ਪੰਜਾਬ ਨੂੰ ਜਿਉਂਦਾ ਰੱਖਣਾ। ਤੇ ਬਾਈ ਜੀ, ਇਹ ਆਵਾਜ਼ ਅੱਜ ਜ਼ਰੂਰੀ ਹੈ। ਸਾਥੀਓ, ਪੋਸਟ ਸ਼ੇਅਰ ਕਰ ਦਿਓ ਦੱਬ ਕੇ ਕਿ ਆਪਣੀ ਪਨੀਰੀ ਨੂੰ ਬਚਾਉਣ ਵਾਸਤੇ। ਹੁਣ ਜੇ ਤੁਸੀਂ ਕਹੋਗੇ ਵੀ ਇਹ ਵੀ ਨਸ਼ਾ ਹੈ, ਤੇ ਨਸ਼ਾ ਤਾਂ ਬਾਈ ਜੀ ਚਾਹ ਦਾ ਵੀ ਬਹੁਤ ਹੈ। ਨਸ਼ਾ ਤਾਂ ਤੁਸੀਂ ਐਂ ਕਰੋ, ਕਿੰਨੀਆਂ ਰੋਟੀਆਂ, ਇੱਕ ਮਿੰਟ, ਵੈਸੇ ਆਪਾਂ ਗੱਲ ਕਰ, ਤੁਸੀਂ ਕਿੰਨੀ ਰੋਟੀ ਖਾਂਦੇ ਹੋ ਸਵੇਰੇ?
ਮੈਂ ਦੋ ਹੀ ਖਾਂਦਾ ਬਾਈ।
ਦੋ ਖਾਂਦੇ ਹੋ। ਤੁਸੀਂ ਜੇ 6 ਰੋਟੀਆਂ ਖਾਣ ਲੱਗ ਜਾਓ ਰੋਜ਼ ਜੀ, ਦੁਪਹਿਰ ਦੀ ਰੋਟੀ ਬੰਦ ਹੋ ਗਈ, ਤੁਹਾਡਾ ਅਪਸੈਟ ਹੋ ਗਿਆ ਲੀਵਰ, ਬਿਮਾਰੀ ਲੱਗੂ ਕਿ ਨਾ ਲੱਗੂ?
ਲੱਗੂ।
ਚੀਜ਼ ਹਰੇਕ ਦੀ, ਕੋਈ ਚੀਜ਼ ਖਾ ਲਓ। ਹੁਣ ਚਾਹ ਜੇ ਤਿੰਨ ਕੱਪ ਪੀਂਦੇ ਆ, ਅਮਲ ਤਾਂ ਚਾਹ ਦਾ ਵੀ ਮਾੜਾ ਜਿਹਾ ਛੀ ਕਰਤੇ, ਉਹ ਵੀ ਤੇਜ਼ਾਬ ਬਣਾਓ, ਗੈਸ ਬਣਾਓ, ਲੀਵਰ ਦੀ ਬਿਮਾਰੀ ਲੱਗੂਗੀ। ਮੈਂ ਐਂ ਕਹਿਣਾ।
ਲੂੰਬਾ ਜੀ, ਤੁਹਾਡੀ ਗੱਲ ਵਿੱਚ ਆ, ਜਿਹੜਾ ਇਹ ਸਰਕਾਰਾਂ ਚੱਲਦੀਆਂ ਨਾ, ਇਹ ਨਸ਼ੇ ਨਹੀਂ ਚੱਲਦੀਆਂ। ਜੇ ਗੱਲ ਕਰਾਂਗੇ ਯੂਪੀ 'ਚ ਜਾ ਵੜੋ, ਬਿਹਾਰ 'ਚ ਜਾ ਵੜੋ, ਉੱਥੇ ਤਾਂ ਜਾਣੀ ਕਿ ਸਾਰੇ ਸ਼ਰਾਬ ਦੇ ਠੇਕੇ ਵੀ ਬੰਦ ਹੈ। ਪੰਜਾਬ ਦੇ ਵਿੱਚ ਨਸ਼ੇ ਦੇ ਜਿਹੜੀ ਦਾਰੂ ਲੈ ਲਓ, ਅਸੀਂ ਇਹ ਕਹਿੰਦੇ ਆ ਵੀ ਦਾਰੂ ਜੇ ਵੇਚਦੇ ਆ ਨਾ ਇਹ ਠੇਕੇਦਾਰ, ਉਹ ਵੀ ਨਹੀਂ ਸਹੀ ਵੇਚਦੇ। ਜੇ ਇੱਕ ਆਪਾਂ ਮੈਡੀਕਲ ਤੋਂ ਗੋਲੀ ਗਲਤ ਲੈ ਲਈਏ ਤਾਂ ਆਪਾਂ ਉਹ ਤੇ ਜਾਣੀ ਕਿ ਐਕਸ਼ਨ ਕਰਾਉਣ ਤੱਕ ਜਾਂਦੇ ਆ ਵੀ ਸਾਨੂੰ ਇਹਨੇ ਐਕਸਪਾਇਰੀ ਦਵਾਈ ਦਿੱਤੀ ਆ। ਤੇ ਜੇ ਕਿਤੇ ਦਾਰੂ ਪੁੱਛਿਆ ਕਿਸੇ ਨੇ ਕਿੰਨੀ ਪੁਰਾਣੀ ਦੇਈ ਜਾਂਦੇ ਆ, ਕਿੰਨੀ ਸਰਕਾਰ ਨੂੰ ਜਾਣੀ ਕਿ ਜਿਹੜਾ ਪੈਸਾ ਜਾਂਦਾ, ਸਰਕਾਰਾਂ ਚੱਲਦੀਆਂ ਸਾਰੀਆਂ ਨਸ਼ੇ ਤੇ ਹੀ ਚੱਲਦੀਆਂ।
ਬਿਲਕੁਲ।
ਜੇ ਤੁਸੀਂ ਗੱਲ ਕਹੋ ਚਿੱਟਾ ਬੰਦ, ਚਿੱਟਾ ਬੰਦ ਕਿਵੇਂ
ਹੁਣ ਜੇ ਗੱਲ ਕਰੀਏ, ਆ ਵੀ ਤੁਹਾਡੀ ਸਹੀ ਹੈ। ਚਲੋ ਦਾਰੂ ਦੀ ਗੱਲ ਕੀਤੀ, ਸਿਗਰਟਾਂ ਦੀ ਗੱਲ ਵੀ ਕਰਦੇ ਆ। ਸਭ ਤੋਂ ਵੱਧ ਐਕਸਾਈਜ਼ ਡਿਊਟੀ ਜਿਹੜੀ, ਸਭ ਤੋਂ ਵੱਧ ਐਕਸਾਈਜ਼ ਡਿਊਟੀ ਸਿਗਰਟਾਂ ਤੇ ਲੱਗਦੀ ਹੈ, ਜਿਹਦੇ ਨਾਲ ਸਾਰਾ ਮੁਲਕ ਹੀ ਚੱਲੀ ਜਾਂਦਾ ਸਮੋਕਿੰਗ ਤੇ। ਕਿੰਨੀ ਜ਼ਿਆਦਾ ਹੈਵੀ ਡਿਊਟੀ ਐਕਸਾਈਜ਼ ਦੀ ਜਿਹੜੀ ਸਿਗਰਟਾਂ ਤੇ ਲੱਗਦੀ ਹੈ। ਦੂਜੀ ਗੱਲ ਇਹ ਹੈ, ਅਗਰ ਇੱਥੇ ਖਸਖਸ ਦੀ ਖੇਤੀ ਦੇ ਠੇਕੇ ਖੁੱਲ੍ਹਦੇ ਹੈ, ਸਾਡਾ ਕਿਸਾਨ, ਪਹਿਲੀ ਗੱਲ ਠੇਕੇਦਾਰ ਕੋਈ ਵੀ ਵਰਗ ਹੈ, ਚਾਹੇ ਉਹ ਕਿਰਤੀ ਮਜ਼ਦੂਰ ਯੂਨੀਅਨ ਮੇਰਾ ਭਰਾ ਹੈ, ਕਿਰਤੀ ਕੰਮ ਹੈ, ਚਾਹੇ ਜ਼ਿਮੀਂਦਾਰ ਕੰਮ ਹੈ, ਚਾਹੇ ਕੋਈ ਹੈ ਕਿਸਾਨ, ਉਹ ਅਗਰ ਖਸਖਸ ਦੀ ਖੇਤੀ ਉਹਨੂੰ ਪਰ ਲਿਮਟ ਦੇ ਹਿਸਾਬ ਨਾਲ ਸਰਕਾਰ ਪਾਸ ਕਰਦੀ ਹੈ ਤੇ ਖੁਸ਼ਹਾਲ ਹੋ ਜਾਊਗਾ ਉਹ। ਦੂਜੀ ਗੱਲ, ਇੱਥੇ ਦੁਕਾਨਾਂ ਖੁੱਲ੍ਹਣਗੀਆਂ, ਉਹ ਠੇਕੇ ਜਿਵੇਂ ਦਿੱਤੇ ਜਾਂਦੇ ਐ ਉਹਦੀਆਂ ਠੇਕੇ ਦਿੱਤੇ ਜਾਣਗੇ, ਕਿੰਨੇ ਮੁੰਡਿਆਂ ਨੂੰ ਰੋਜ਼ਗਾਰ ਮਿਲੂਗਾ, ਜੀਪਾਂ ਦੀ ਢੋਆ ਢਵਾਈ ਖਸਖਸ ਦੀ ਹੋਊਗੀ, ਫੀਮ ਮਿਲੂਗੀ, ਕਿੰਨਾ ਕੰਮ ਸਾਡੇ ਪੰਜਾਬ ਦਾ ਪੈਸਾ ਪੰਜਾਬ 'ਚ ਰਹੂਗਾ ਤੇ ਤਰੱਕੀ ਹੋਊਗੀ ਕਿ ਨਾ ਹੋਊਗੀ? ਪੈਸਾ ਤਾਂ ਸਾਰਾ, ਇੱਕ ਮਿੰਟ, ਖਾਈ ਸਾਰਾ ਪੰਜਾਬ ਜਾਂਦਾ ਮਾਲ। ਮੈਂ ਕਹਿੰਦਾ ਹੁਣ ਸਾਰੇ ਪੰਜਾਬ ਦੇ ਵਿੱਚ ਕੀ ਹੁੰਦਾ, ਜਦੋਂ 100 ਦੇ ਵਿੱਚੋਂ 25-30% ਰਿਜ਼ਲਟ, 40% ਆ ਜੇ ਤਾਂ ਸਾਰਾ ਹੀ ਹੋ ਜਾਂਦਾ ਮੁੰਡਿਆਂ ਦਾ। ਹੁਣ ਬੁੜੀਆਂ ਤੇ ਬਜ਼ੁਰਗ ਬੱਚੇ ਨਾ ਨਾ ਵਿੱਚ ਗਿਣੋ, ਯੰਗ ਦੀ ਗੱਲ ਕਰਦਾ, 1000 ਮੁੰਡਾ ਯੰਗ ਕੱਢ ਲਓ, 600 ਮੁੰਡਾ ਜੇ ਡੋਪ ਟੈਸਟ ਪਾਸ ਹੋਏ ਤਾਂ ਫਿੱਟੇ ਲਾਹਨਤ ਹੈ। ਇਹ ਗੱਲਾਂ ਜਮਾਂ ਸੱਚੀਆਂ, ਖਾਂਦੇ ਐ, ਖਾਂਦੇ ਐ, ਵੱਡੇ ਵੱਡੇ ਅਫਸਰ ਵੀ ਖਾਂਦੇ ਆ, ਉਹ ਕਿਹੜੇ ਮਰਜ਼ੀ ਮਹਿਕਮੇ ਦੇ ਹੋਣ, ਚੰਗੇ ਘਰਾਣਿਆਂ ਦੇ ਲੋਕ ਖਾਂਦੇ ਆ, ਸ਼ੋਰੂਮਾਂ ਦੇ ਲੋਕ ਖਾਂਦੇ ਆ। ਫੀਮਾਂ ਜੇਬ 'ਚ ਰੱਖ ਕੇ ਮਾੜੀ ਜਿਹੀ ਖਾਂਦਾ, ਹਰੇਕ ਬੰਦਾ ਖਾਂਦਾ, ਠੀਕ ਹੈ। ਮੇਰੇ ਵਰਗਾ ਚਲ ਮੰਗ ਕੇ ਖਾ ਲੈਂਦਾ ਹੋਊਗਾ, ਮੇਰੀ ਇੰਨੀ ਔਕਾਤ ਨਹੀਂ ਵੀ ਮੈਂ 5-10 ਹਜ਼ਾਰ ਰੁਪਏ ਮਹੀਨੇ ਦਾ ਉਧਰ ਲਾਵਾਂ, ਠੀਕ ਹੈ।
ਪਰ ਮੈਂ ਇਹ ਕਹਿੰਦਾ ਵੀ ਉਹਦੇ ਨਾਲ ਕੰਮ ਕਿੰਨਾ ਵਾਧੂ, ਪੰਜਾਬ ਦੇ ਵਿੱਚ ਦੁਕਾਨਾਂ ਹੋ ਜਾਣਗੀਆਂ, ਹਜ਼ਾਰਾਂ ਲੱਖਾਂ ਲੋਕਾਂ ਨੂੰ, ਮੁੰਡਿਆਂ ਨੂੰ ਰੋਜ਼ਗਾਰ ਮਿਲ ਜਾਊਗਾ, ਕਿੰਨਾ ਪੈਸਾ ਪੰਜਾਬ ਦੇ ਵਿੱਚ ਰਹਿ ਜਾਊਗਾ ਯਾਰ। ਚਿੱਟਾ ਕਿੱਥੋਂ ਆਉਂਦਾ? ਸਾਰਾ ਬਾਹਰੋਂ ਆ ਰਿਹਾ। ਪੈਸਾ ਕਿੱਥੇ ਜਾ ਰਿਹਾ? ਜੇ ਮੈਂ ਚਲੋ ਆਹ ਬੰਦਾ ਚਿੱਟਾ ਵੇਚਦਾ, ਮੈਂ ਇਹਦੇ ਕੋਲ ਜਾ ਵੜਿਆ, ਇਹਨੇ ਇਹ ਤੋਂ ਲਿਆਂਦਾ, ਲਿਆਂਦਾ ਪੰਜਾਬ ਚੋਂ ਹੀ। ਅਕਸਰ ਕੋਈ ਬੰਦਾ ਤਾਂ ਪੰਜਾਬ ਤੋਂ ਬਾਹਰੋਂ ਲੈ ਕੇ ਆਉਂਦਾ ਨਾ ਚਿੱਟਾ, ਉਹ ਪੈਸਾ ਉੱਥੇ ਜਾ ਰਿਹਾ ਬਾਈ ਜੀ, ਸਾਰਾ ਬਾਹਰ। ਮੈਂ ਕਹਿੰਦਾ ਉਹੀ ਖੇਤੀ ਤਾਰਾ ਸਾਹਿਬ ਜੀ ਇੱਥੇ ਹੋ ਜੇ, ਉਹ ਪੈਸਾ ਸਾਡਾ ਸਾਡੇ ਕੋਲ ਰਹਿ ਜੇ, ਸਾਡੀ ਪਨੀਰੀ ਬਾਜੂ ਹੋਂਦ 'ਚ ਰਹਿ ਜੂ ਪੰਜਾਬ। ਨਹੀਂ ਪੰਜਾਬ ਆਉਂਦਾ ਤੇ ਖਤਮ ਹੈ। ਖੁਸ਼ੀ ਨੂੰ ਆਪਾਂ ਮੁੱਛਾਂ ਨੂੰ ਦਾ ਦਈਏ, ਖੁਸ਼ੀ ਨੂੰ ਐ ਪਾਈਏ ਭੰਗੜੇ ਸ਼ੰਗੜੇ, ਖਤਮ ਆ ਆਪਣੀ ਅੰਦਰੋਂ ਕਹਾਣੀ।
ਜੀ।
ਹਰੇਕ ਬੰਦੇ ਘਰੇ ਡੱਬੇ ਬਿਮਾਰੀ ਲੱਗੀ ਪਈ ਹੈ, ਕਿਹਦੇ ਘਰੇ ਦਵਾਈਆਂ ਦਾ ਡੱਬਾ ਨਹੀਂ?
ਜੀ।
ਆ ਜੇ ਖਸਖਸ ਚੱਲਣ ਲੱਗ ਜੀ, ਸਾਡੀਆਂ ਭੈਣਾਂ, ਮਾਵਾਂ, ਬੀਬੀਆਂ ਜਿਹੜੀਆਂ ਗਰਭਵਤੀ ਹੁੰਦੀਆਂ, ਉਹਨਾਂ ਦੀਆਂ 80% ਦਵਾਈਆਂ ਜਿਹੜੀਆਂ ਬਣਦੀਆਂ ਗਰਭ ਦੀਆਂ, ਇੱਥੋਂ ਜਿਹੜੀ ਗਰਭ 'ਚ ਬੱਚਾ ਪੈਦਾ ਹੋਣਾ, ਉਹ ਸਟਰੋਂਗ ਵਾਸਤੇ, ਅੰਦਰੋਂ ਗਰਭ ਸਟਰੋਂਗ ਹੋਵੇ, ਉਹਦੇ ਵਾਸਤੇ ਇਹ ਫੀਮ ਦੀ ਵਰਤੋਂ ਹੁੰਦੀ ਹੈ।
ਜੀ।
1/4, 25% ਮਤਲਬ ਫੀਮ ਦੀ।
ਜੀ।
ਕਿਹੜੀ ਚੀਜ਼ 'ਚ ਦਵਾਈ ਨਹੀਂ ਪੈਂਦੀ? ਬਜ਼ੁਰਗਾਂ ਦੀ ਦਵਾਈਆਂ 'ਚ ਨਹੀਂ ਪੈਂਦੀ? ਕਿਹੜੀ ਮੈਡੀਸਨ 'ਚ ਇੰਗਲਿਸ਼ 'ਚ ਨਹੀਂ ਪੈਂਦੀ ਦਵਾਈ? ਜਦੋਂ ਇੰਨੀਆਂ ਚੀਜ਼ਾਂ 'ਚ ਪੈਣੀ ਆ, ਇੰਨਾ ਕੰਮ ਬਾਹਰ ਪੈਸਾ ਜਾਣਾ, ਫਿਰ ਆਪਾਂ ਇੱਥੇ ਪ੍ਰਵਾਨਗੀ ਦੇਣ ਲੱਗੇ ਕਿਉਂ? ਕੀ ਹੋਈ ਜਾਂਦਾ? ਮੈਨੂੰ ਮਾਨ ਸਾਹਿਬ ਨੂੰ ਮੈਂ ਪੁੱਛਦਾ। ਸਰਦਾਰ ਭਗਵੰਤ ਸਿੰਘ ਮਾਨ ਜੀ ਇਸ ਟਾਈਮ ਪੂਰੇ ਸਿਖਰ ਦੀ ਸਰਕਾਰ ਚਲਾ ਰਹੇ ਆ। ਪੰਜਾਬ ਦੀ ਆਨ ਬਾਨ ਸ਼ਾਨ ਸਾਰਾ ਉਹ ਗਿਣੇ ਜਾਂਦਾ, ਸਾਰਾ ਪੰਜਾਬ ਉਹਨਾਂ ਦੇ ਹੱਥ ਹੈ। ਯਾਰ ਇੱਕ ਰਲ ਮਿਲ ਕੇ ਨਾ ਵਿਧਾਨ ਸਭਾ 'ਚ ਕੁਛ ਐਮਐਲਏ ਨੇ ਵੀ ਹੁਣ ਆਵਾਜ਼ ਚੱਕੀ ਹੈ, ਐਮਪੀ ਵੀ ਆਪਣੇ ਨਾਲ ਹੈ। ਕੋਈ ਐਮਐਲਏ, ਕੋਈ ਐਮਪੀ ਇਹਦਾ ਵਿਰੋਧ ਨਹੀਂ ਕਰ ਰਿਹਾ, ਪਰ ਇਹਦੇ ਨਾਲ ਦੀ ਆਵਾਜ਼ ਵੀ ਨਹੀਂ ਚੱਕ ਰਹੇ। ਮੈਂ ਕਹਿੰਦਾ ਹੁਣ ਮੌਕਾ ਹੈਗਾ, ਰਲ ਮਿਲ ਕੇ ਕੋਈ ਇਹੋ ਜਿਹਾ ਮਤਾ ਪਾ ਦਿਓ, ਕੋਈ ਪ੍ਰਸਤਾਵ ਲਿਆਓ, ਪਾਸ ਕਰ ਦਿਓ, ਬਚ ਜਾਣਗੇ ਬੱਚੇ। ਮੈਂ ਤਾਂ ਬਸ ਇਹ ਗੱਲ ਕਹਿਣਾ ਜੀ।
ਡੂੰਬਾ ਜੀ, ਜਦੋਂ ਸਰਕਾਰ ਸੱਤਾ ਦੇ ਵਿੱਚ ਕਿਹੜੀ ਪਾਰਟੀ ਦੀ ਨਹੀਂ ਹੁੰਦੀ, ਉਦੋਂ ਹਰੇਕ ਕਹਿੰਦਾ ਅਸੀਂ ਨਸ਼ਾ ਖਤਮ ਕਰ ਦਾਂਗੇ, ਅਸੀਂ ਫੀਮ ਦੀ ਖੇਤੀ ਜਾਣੀ ਕਿ ਲਾਗੂ ਕਰਾਂਗੇ ਪੰਜਾਬ ਦੇ ਵਿੱਚ। ਜਾਣੀ ਕਿ ਜਦੋਂ ਉਹੀ ਸਰਕਾਰ ਸੱਤਾ ਦੇ ਵਿੱਚ ਆ ਜਾਂਦੀ ਹੈ, ਉਦੋਂ ਸਭ ਕੁਝ ਭੁੱਲ ਜਾਂਦੀ ਹੈ।
ਇਹੀ ਤਾਂ ਫਿਰ ਸਭ ਤੋਂ ਵੱਡਾ ਰੋਣਾ, ਮੈਂ ਉਹੀ ਤਾਂ ਦੁੱਖ ਮੈਂ ਲੀਡਰਾਂ ਦਾ ਕਿਉਂ ਰੋਕੀ ਜਾਂਦਾ। ਇਹ ਹੁੰਦੇ ਆ ਅਖੌਤੀ ਲੀਡਰ। ਸਾਰੀਆਂ ਪਾਰਟੀਆਂ ਨਹੀਂ ਮਾੜੀਆਂ ਹੁੰਦੀਆਂ। ਹੁਣ ਆਮ ਆਦਮੀ ਪਾਰਟੀ ਹੋਂਦ ਚ ਆਈ ਸੀ, ਇਹਨਾਂ ਦੇ ਬੰਦੇ ਫਸੇ ਨਹੀਂ ਵਿਜੀਲੈਂਸ 'ਚ? ਕਿੱਡੇ ਕਿੱਡੇ ਘੁਟਾਲਿਆਂ 'ਚ, ਮਾਨਸੇ ਵਾਲਾ ਸਿੰਗਲਾ ਸੁੰਗਲਾ ਕਿਹੜਾ ਵੱਜਦਾ, ਫਸਿਆ ਨਹੀਂ? ਬੜੀਆਂ ਥਾਪੀਆਂ ਸਿੱਧੂ ਵੇਲੇ ਆਏ ਫਲਾਨਾ 911 ਟਰੈਕਟਰ ਉਹਨੇ ਰੋੜਿਆ ਸੀ ਮਗਰ।
ਜੀ।
ਤੇ ਫਿਰ ਭਗਵੰਤ ਮਾਨ ਨੇ ਕੁਛ ਮਹੀਨਿਆਂ ਬਾਅਦ ਰੋੜਿਆ ਸੀ ਕਿ ਨਹੀਂ?
ਜੀ।
ਚਾ ਭਾਜਾ ਕਹਿੰਦਾ ਬਾਹਰ ਹੋ ਜਾ।
ਜੀ।
ਇਹ ਹੁੰਦਾ ਪਾਰਟੀਆਂ, ਕਾਂਗਰਸ 'ਚ ਵੀ ਹੈ, ਭਗੌੜੇ ਆ, ਚੋਰ ਹੈ, ਬਹੁਤ ਸਾਰੇ ਲੀਡਰ ਹੈ, ਕਿੰਨੇ ਪਰਚੇ ਚੱਲੀ ਜਾਂਦੇ ਆ, ਬਾਹਰ ਆ ਜਾਂਦੇ ਆ, ਕੋਈ ਕਿਸੇ ਘੁਟਾਲੇ 'ਚ ਹੈ। ਵੱਡੇ ਲੈਵਲ ਦੇ ਘੁਟਾਲੇ ਦੇਖ ਲਓ, 2G spectrum ਘੁਟਾਲਾ ਲਾ ਲਓ, ਕੋਲੇ ਦਾ ਘੁਟਾਲਾ ਲਾ ਲਓ, ਹੁੰਦਾ ਸਾਰਾ ਕੁਝ ਚੱਲਦਾ। ਹਰੇਕ ਪਾਰਟੀ 'ਚ ਵੱਡੇ ਘੁਟਾਲੇ, ਛੋਟੇ ਘੁਟਾਲੇ ਚੱਲਦੇ ਆ, ਪਰ ਹਰ ਬੰਦਾ ਚੋਰ ਨਹੀਂ ਲੀਡਰ, ਇਹ ਵੀ ਗੱਲ ਹੈ। ਕਿਸੇ ਨਾ ਕਿਸੇ 'ਚ ਤਾਂ ਅੰਦਰੋਂ ਪਾਵਰ ਜਾਗਦੀ ਹੈ ਨਾ ਵੀ ਮੈਂ ਜਨਤਾ ਦੀ ਸੇਵਾ ਕਰਨੀ ਹੈ, ਇਹ ਗੱਲ ਹੈ। ਪਰ ਅੱਜ ਦੀ ਘੜੀ ਜਿਹੜੀ ਮੈਂ ਫਿਰ ਗੱਲ ਕਰਦਾ, ਉੱਥੇ ਹੀ ਮੁੜ ਘੁੜ ਕੇ ਕਹਿੰਦਾ ਵੀ ਗੱਲ ਉੱਥੇ ਹੀ ਆ ਗਈ, ਜਿਹੜੀ ਹੋਂਦ ਨੂੰ ਬਚਾਉਣਾ ਹੈ, ਪੰਜਾਬ ਨੂੰ ਬਚਾਉਣਾ, ਮੇਰੇ ਨੰਨੇ ਮੁੰਨੇ ਬੱਚਿਆਂ ਨੂੰ ਬਚਾਉਣਾ, ਜਿਹੜੇ ਵਿਚਾਰੇ ਮਰੀ ਜਾਂਦੇ ਸੀ। ਇਹ ਦੁੱਖ ਮੈਨੂੰ ਇਹ ਵੀ ਹੁੰਦਾ ਕਿ ਮੈਂ ਐਂਬੂਲੈਂਸ ਆਪ ਉੱਥੇ ਲੈ ਕੇ ਜਾਂਦਾ ਕਈ ਵਾਰੀ, ਕਈ ਵਾਰੀ ਸਾਡਾ ਪਾਇਲਟ ਲੈ ਜਾਂਦਾ, ਕਈ ਵਾਰੀ ਮੇਰੇ ਯਾਰ ਦੋਸਤ ਲੈ ਜਾਂਦੇ ਆ। ਅਸੀਂ ਉਹ ਨੌਜਵਾਨ ਬੱਚਿਆਂ ਨੂੰ ਜਦੋਂ ਜਾ ਕੇ ਚੱਕਦੇ ਆ ਨਾ, ਅੱਖਾਂ ਤਾਂ ਲੱਗੀਆਂ ਹੁੰਦੀਆਂ, ਤੇ ਜਦੋਂ ਲਾਸ਼ ਆਪਣੇ ਹੱਥੀਂ ਚੱਕ ਕੇ ਲੈ ਕੇ ਆਉਂਦੇ ਆ ਤੇ ਟੀਕਾ ਉਹਰਾ ਪਿਆ ਤੇ ਨਾਲ ਚਿੱਟਾ ਲਾ ਕੇ, ਸਾਨੂੰ ਦੁੱਖ ਬਹੁਤ ਹੁੰਦਾ।
ਮੈਂ ਕਦੇ ਫੀਮ ਖਾ ਕੇ ਬੰਦਾ ਮਰਦਾ ਨਹੀਂ ਦੇਖਿਆ, ਮੈਂ ਕਦੇ ਪੋਸਤ ਖਾ ਕੇ ਬੰਦਾ ਮਰਦਾ ਨਹੀਂ ਵੇਖਿਆ, ਮੈਂ ਕਦੇ ਦਾਰੂ ਪੀ ਕੇ ਬੰਦਾ ਮਰਦਾ ਨਹੀਂ ਵੇਖਿਆ। ਦਾਰੂ ਪੀ ਕੇ ਵੀ ਬੰਦਾ 5-4 ਸਾਲ ਉਦੋਂ ਜਦੋਂ ਘਰ ਦੇ ਜਮਾਂ ਹੀ ਅਣਗਹਿਲੀ ਕਰ ਦੇਣਗੇ ਨਾ ਉਹਨੂੰ ਹਟਣਗੇ, ਦਿਨੇ ਦਾਰੂ ਪੀਣ ਲੱਗ ਜੂ, ਕੁਛ ਖਾਊਗਾ ਨਾ, ਉਹ ਕਮਜ਼ੋਰ ਹੁੰਦਾ ਹੁੰਦਾ ਖੂਨ ਸੁੱਕਦਾ, ਬਿਮਾਰੀ ਨਾਲ ਮਰ ਜਾਂਦਾ। ਫੀਮ ਪੋਸਤ ਇੱਕ ਬੜੀ ਤਕੜੀ ਲੰਬੀ ਉਮਰ ਹੈ, 120, 130 ਸਾਲ, 140 ਸਾਲ ਸਾਡੇ ਪਹਿਲਾਂ ਬਜ਼ੁਰਗ ਜਿਉਂਦੇ ਰਹੇ ਆ ਜਦੋਂ ਇੱਥੇ ਸਾਰੀ ਖੇਤੀ ਸੀਗੀ। ਇਹ ਖੇਤੀ ਬਾਹਰ ਜਾਈ ਜਾਂਦੀ ਹੈ, ਪੈਸਾ ਬਾਹਰ ਜਾਈ ਜਾਂਦਾ, ਨੌਜਵਾਨ ਸਾਡੇ। ਇਹ ਇੱਕ ਤਰ੍ਹਾਂ ਦਾ ਮੈਨੂੰ ਤਾਂ ਐਂ ਲੱਗਦਾ ਵੀ ਬਹੁਤ ਡੂੰਘੀ ਤੇ ਬਹੁਤ ਗਹਿਰੀ ਸਾਜ਼ਿਸ਼ ਹੈ ਪੰਜਾਬ ਨੂੰ ਖਤਮ ਕਰਨ ਦੀ, ਕਿਸੇ ਤਕੜੇ ਦਿਮਾਗਾਂ ਦੀ, ਵੀ ਪੰਜਾਬ ਵਿੱਚ ਯਾਰ ਕਿਤੇ ਖਸਖਸ ਦੀ ਖੇਤੀ ਦੀ ਪ੍ਰਵਾਨਗੀ ਨਾ ਮਿਲ ਜੇ। ਜੇ ਇਹਨਾਂ ਪੰਜਾਬੀਆਂ ਕੋਲੇ ਆਹ ਖਸਖਸ ਦੀ ਖੇਤੀ ਆ ਗਈ, ਜੇ ਇਹਨਾਂ ਕੋਲੇ ਫੀਮ ਫੂਮ ਇੱਥੇ ਆਮ ਮਿਲਣ ਲੱਗ ਗਈ, ਸਸਤੀ ਹੋ ਜੂ ਜਮਾਂ, ਘਰ ਘਰ 'ਚ ਜੇ ਮਾੜੀ ਮੋਟੀ ਰੱਖ ਕੇ ਬੰਦਾ, ਕੋਈ ਡਾਕਟਰ ਵੈਦ ਦੁਨੀਆ ਦੇ ਏਡੀ ਗੱਲ ਕਹਿ ਦੇ, ਕੋਈ ਸਾਇੰਟਿਸਟ ਏਡੀ ਗੱਲ ਕਹਿ ਦੇ ਕਿ ਕਣਕ ਦੇ ਦਾਣੇ ਜਿੰਨੀ ਫੀਮ ਰੋਜ਼ ਖਾਣ ਨਾਲ ਬੰਦਾ ਮਰਦਾ, ਤੇ ਮੈਂ ਜੋ ਕਹੋਗੇ ਤਾਰਾ ਜੀ ਉਹ ਕਰਨ ਨੂੰ ਤਿਆਰ ਆ ਯਾਰ। ਕਿਹੜਾ ਬੰਦਾ ਕਹਿੰਦਾ?
ਇੱਕ ਗੱਲ ਹੋਰ ਆ, ਤੁਸੀਂ ਕਹਿੰਦੇ ਫੀਮ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਆ, ਯੂਪੀ 'ਚ ਹੁੰਦੀ ਆ?
ਹਾਂ।
ਰਾਜਸਥਾਨ 'ਚ ਹੁੰਦੀ ਆ?
ਰਾਜਸਥਾਨ 'ਚ ਹੁੰਦੀ ਹੈ, ਐਮਪੀ 'ਚ ਹੁੰਦੀ ਹੈ।
ਐਮਪੀ 'ਚ ਹੁੰਦੀ ਆ।
ਹਾਂ।
ਉਹਨਾਂ ਸੂਬਿਆਂ ਨੇ ਕਿੰਨੀ ਕੁ ਤਰੱਕੀ ਕਰੀ ਆ ਜਿਹੜੀ ਪੰਜਾਬ ਨੇ ਨਹੀਂ ਕਰੀ?
ਤੁਸੀਂ ਦੱਸੋ ਪੰਜਾਬ 'ਚ ਘੁੰਮਣ ਫਿਰਨ ਨੂੰ ਹੈ ਕਿੱਥੇ? ਪੈਸਾ ਕਿੱਥੋਂ ਆਊ? ਬਾਹਰੋਂ ਜਦੋਂ ਸੈਲਾਨੀ ਆਉਣਗੇ। ਸਾਡੇ ਜੇ ਖਾਈ ਦਾ ਸ਼ੁਕਰ ਕਰੋ, ਸਾਡੇ ਗੁਰੂ ਰਾਮਦਾਸ ਨਗਰੀ ਅੰਮ੍ਰਿਤਸਰ ਹੈਗਾ, ਸਾਡੇ ਬਾਬੇ ਦਾ ਘਰ, ਉੱਥੇ ਉਹ ਅੰਮ੍ਰਿਤਸਰ ਦੇ ਦਰਸ਼ਨ ਮੈਂ ਕਹਿੰਦਾ ਮੁਸਲਮਾਨ ਤੋਂ ਲੈ ਕੇ ਹਿੰਦੂ ਵਰਗ, ਸਿੱਖ ਵਰਗ ਜਿਹੜਾ ਬਾਹਰ ਬੈਠਾ ਉਹਨਾਂ ਨੇ ਤਾਂ ਕਰਨਾ ਹੀ ਕਰਨਾ, ਉਹ ਤੋਂ ਇਲਾਵਾ ਹਰ ਵਰਗ ਉੱਥੇ ਦਰਸ਼ਨ ਕਰਨ ਜਾਂਦਾ, ਨਾਲ ਬਾਰਡਰ ਦੇਖ ਕੇ ਆਉਂਦਾ। ਇੱਕੋ ਇੱਕ ਕੱਲੇ ਅੰਮ੍ਰਿਤਸਰ ਦਾ ਜੇ ਆਪਾਂ ਟੂਰਿਸਟ ਦਾ ਕੰਮ ਦੇਖ ਲਈਏ ਨਾ, ਸਾਰਾ ਪੰਜਾਬ ਦਾ ਇੱਕ ਪਾਸੇ ਤੇ ਕੱਲੇ ਅੰਮ੍ਰਿਤਸਰ ਦਾ ਟੂਰਿਸਟ ਦਾ ਇੱਕ ਪਾਸੇ ਹੈ। ਬਾਕੀ ਉਸ ਤੋਂ ਇਲਾਵਾ ਸਾਡੇ ਪੰਜਾਬ ਕੋਲੇ ਟੂਰਿਸਟ ਦਾ ਸਾਧਨ ਕੀ ਹੈ ਦੱਸੋ? ਰਾਜਸਥਾਨ ਕੋਲੇ ਕਿੰਨਾ ਕੁਛ ਹੈ, ਅਗਲਾ ਉੱਥੇ ਪੈਸਾ ਕਮਾਉਂਦਾ। ਅਜਮੇਰ ਹੈ, ਜੈਸਲਮੇਰ ਹੈ, ਮਾਊਂਟ ਆਬੂ ਹੈ, ਜੈਪੁਰ ਹੈ, ਕਿਹੜੇ ਸ਼ਹਿਰ ਨਹੀਂ ਰਾਜਸਥਾਨ ਦੇ ਵਿੱਚ? ਉਹਨਾਂ ਨੇ ਐਡੇ ਤਕੜੇ ਤਕੜੇ ਫਿਲਮ ਸਟਾਰ ਰਾਜਸਥਾਨ ਜਾ ਕੇ ਵਿਆਹ ਕਰਾਈ ਜਾਂਦੇ ਆ।
ਉਹ ਫੀਮ ਨਾਲ ਨਹੀਂ ਟੁੱਕਦੇ?
ਫੀਮ ਨਾਲ ਟੁੱਕਦੇ ਆ।
ਕਿੱਦਾਂ ਫੀਮ ਨਾਲ ਟੁੱਕਦੇ?
ਮੈਂ ਦੱਸਦਾ, ਜਦੋਂ ਕਰੋੜਾਂ ਅਰਬਾਂ ਰੁਪਇਆ ਰੋਜ਼ ਦਾ ਕਮਾਈ ਕਰਨੀ, ਰਾਜਸਥਾਨ ਪੰਜਾਬ ਨਾਲੋਂ ਕਿੰਨਾ ਗੁਣਾ ਤੁਹਾਨੂੰ ਪਤਾ ਜੀ?
ਜੀ।
6-7 ਗੁਣਾ ਵੱਡਾ ਰਾਜਸਥਾਨ, ਯੂਪੀ ਤੋਂ ਛੋਟਾ ਹੋਣਾ।
ਜੀ। ਜੀ।
ਰਾਜਸਥਾਨ ਬਹੁਤ ਵੱਡੀ ਸਟੇਟ ਹੈ, ਪੰਜਾਬ ਤਾਂ ਉਹਦੇ ਇੱਕ ਸ਼ਹਿਰ ਦੋ ਸ਼ਹਿਰਾਂ ਜਿੱਡਾ ਵੀ ਨਹੀਂ, 300-400 ਕਿਲੋਮੀਟਰ ਆਪਣਾ ਘੇਰਾ ਹੈ। ਰਾਜਸਥਾਨ 2000 ਕਿਲੋਮੀਟਰ ਦਾ ਰਾਜਸਥਾਨ ਹੈ, ਆਪਾਂ ਉਹਦਾ ਮੁਕਾਬਲਾ ਕਿੱਥੋਂ ਕਰ ਲਾਂਗੇ? ਫਿਰ ਵੀ ਉੱਥੇ ਦੀਆਂ ਸੜਕਾਂ ਦੇਖ ਲਓ ਜਾ ਕੇ, ਉੱਥੋਂ ਦਾ ਤੁਸੀਂ ਕੋਈ ਦੇਖੋ ਇਹੋ ਜਿਹਾ ਕੋਈ, ਇੱਕ ਮਿੰਟ, ਰਾਜਸਥਾਨ 'ਚ ਇਹੋ ਜਿਹੀਆਂ ਨੌਜਵਾਨ ਮੌਤਾਂ ਹੁੰਦੀਆਂ ਆ? ਹੁਣ ਥੱਲੇ ਕਮੈਂਟ ਪੜ੍ਹ ਲਿਓ ਮੇਰੇ ਭਰਾ, ਕਿੰਨੇ ਕੁ ਸਹੀ ਕਮੈਂਟ ਕਿਤੇ, ਕਿੰਨੇ ਗਲਤ ਕਿਤੇ, ਦੇਖ ਲਓ ਵੀ ਮੇਰੀ ਆਵਾਜ਼ ਦੇ ਰਸਤੇ ਸਾਰਾ ਸਾਥ ਦੇਣਗੇ ਪੰਜਾਬੀ ਹੋਏ ਵੀ ਇੱਕ ਚੈਲੰਜ ਹੀ ਹੋ ਗਿਆ ਬਾਈ ਨਾਲ, ਭਰਾ ਬਣ ਕੇ ਤੇ ਕਮੈਂਟ ਜ਼ਰੂਰ ਲਿਖਣਾ ਵੀ ਮੈਂ ਗਲਤ ਕਹਿ ਰਿਹਾ ਕਿ ਠੀਕ ਕਹਿ ਰਿਹਾ, ਦੱਸੋ। ਹਾਂ,
ਇਹ ਵੀ ਦੱਸ ਦਿਓ ਵੀ ਸੰਦੀਪ ਸਿੰਘ ਲੂੰਬਾ ਤੁਹਾਨੂੰ ਕਿਵੇਂ ਇਹੋ ਜਿਹੇ ਇਨਸਾਨ ਲੱਗਦੇ ਤੇ ਕੀ ਲੱਗਦੇ ਵੀ ਖਾਂਦੇ ਹੋਣਗੇ ਜਾਂ ਨਹੀਂ ਖਾਂਦੇ ਹੋਣਗੇ? ਆਮ ਤੌਰ ਤੇ ਕਹਿੰਦੇ ਲੂੰਬਾ ਬੋਲਦਾ ਹੈਗਾ ਪਰ ਖਾਂਦਾ ਜ਼ਰੂਰ ਹੋਊਗਾ। ਇਹ ਕਮੈਂਟਾਂ ਵਿੱਚ ਦੱਸਿਓ, ਲੂੰਬਾ ਸਾਹਿਬ ਵੀ ਵੇਖਣਗੇ ਕਮੈਂਟ, ਅਸੀਂ ਵੀ ਪੜਾਂਗੇ ਤੇ ਤੁਹਾਨੂੰ ਜਵਾਬ ਵੀ ਦੇਵਾਂਗੇ।
ਨਹੀਂ, ਮੈਂ ਕਹਿੰਦਾ ਖਾਣਾ ਤਾਂ ਕੀ ਗੱਲ ਹੈ, ਮਾੜੀ ਗੱਲ ਹੈ ਕੋਈ? ਮੈਂ ਤਾਂ ਕਹਿੰਦਾ ਖਾਓ ਜੀ। ਜਿੰਨਾ ਕੋਲੇ ਪੂੰਜੀਵਾਦੀ ਨਸ਼ਾ ਨਾ ਕਰੋ, ਆ ਚਿੱਟੇ ਫਿੱਟੇ ਨਾ ਖਾਓ, ਕੈਪਸੂਲ ਗੋਲੀਆਂ ਨਾ ਖਾਓ, ਸ਼ਰਾਬ ਵੀ ਨਾ ਪੀਓ ਜੇ ਹੋ ਸਕੇ ਤਾਂ, ਕਿਉਂਕਿ ਜਿੰਨੀ ਸ਼ਰਾਬ ਵੈਸੇ ਟੈਕਨੀਕਲ ਪੁਆਇੰਟ ਨਾਲ ਲਿਖੀ ਆ ਉਨੀ ਪੀਂਦੇ ਨਹੀਂ ਨਾ ਆਪਾਂ। ਓਨੀ ਤਾਂ ਆਪਣੇ ਪੰਜਾਬੀਆਂ ਤੇ ਜਿੰਨੀ ਉਹਨਾਂ ਨੇ ਲਿਖੀ ਉਨੀ ਤਾਂ ਮੂੰਹ 'ਚ ਹੀ ਆ ਜਾਂਦੀ ਹੈ ਬੋਤਲ ਲੈਣ ਲੱਗੇ ਠੇਕੇ ਤੋਂ, ਓਨੀ ਨਾ ਪੀਓ। ਪਰ ਇਸ ਨਸ਼ੇ ਦੀ ਮੈਂ ਐ ਵੀ ਨਹੀਂ ਕਹਿੰਦਾ ਵੀ ਘਰ ਘਰ 'ਚ ਲੱਗ ਜਾਓ। ਮੈਂ ਕਹਿੰਦਾ ਜਿਹੜੇ ਚਿੱਟੇ ਚੁੱਟੇ ਵਾਲੇ ਮੁੰਡੇ ਨੇ, ਜਿਹੜੇ ਗਾਂਹ ਜੇ ਨਸ਼ੇ ਤੇ ਲੱਗ ਵੀ ਗਏ, ਜੇ ਗਾਂਹ ਨਸ਼ੇ ਦੇ ਇਸ ਤੇ ਲੱਗ ਵੀ ਗਏ, ਤਾਂ ਵੀ ਕਮਾਈ ਵੀ ਕਰਨਗੇ, ਪਰਿਵਾਰ ਵੀ ਚਲਾਉਣਗੇ, ਆਪਣਾ ਪਰਿਵਾਰ ਵਧਾਉਣਗੇ ਵੀ। ਚਿੱਟੇ ਵਾਲਾ ਪਰਿਵਾਰ ਨਹੀਂ ਵਧਾਉਂਦਾ, ਉਹਦਾ ਵਿਆਹ ਹੀ ਨਹੀਂ ਹੋਣਾ ਜੀ। ਚਿੱਟੇ ਵਾਲੇ ਦਾ ਪਹਿਲੀ ਗੱਲ ਤਾਂ ਵਿਆਹ ਹੀ ਨਹੀਂ ਹੋਣਾ। ਵਿਆਹ ਕਰਕੇ ਕਰੂ ਕੀ? ਜੇ ਹੋ ਵੀ ਗਿਆ, ਜਨਾਨੀ ਮਹੀਨਾ ਨਹੀਂ ਉਹਦੀ ਕੱਢਦੀ। ਜਮਾ ਸੱਚੀਆਂ ਗੱਲਾਂ, ਕਿੰਨੇ ਤਲਾਕ ਤਾਂ ਮੇਰੇ ਹੱਥੀਂ ਹੋਏ ਆ। ਅਗਲਾ ਕਰੂ ਕੀ? ਭਾਜੂਗੀ ਜਨਾਨੀ। ਹਰੇਕ ਚੀਜ਼ ਦੀ ਇੱਕ ਉਹ ਬਣੀ ਹੁੰਦਾ, ਸਿਸਟਮ ਬਣਿਆ ਹੁੰਦਾ, ਹਰ ਚੀਜ਼ ਹੁੰਦੀ, ਉਹ ਹੁਣ ਮੈਂ ਇੱਥੇ ਮੀਡੀਆ 'ਚ ਨਹੀਂ ਦੱਸ ਸਕਦਾ, ਉਹ ਵੀ ਜ਼ਰੂਰੀ ਹੁੰਦੀ ਹੈ। ਪਰ ਬਸ ਇਹੀ ਹੈ, ਖਸਖਸ ਦੀ ਖੇਤੀ ਲਿਆਓ, ਪੰਜਾਬ ਬਚਾਓ, ਪੰਜਾਬ ਨੂੰ ਖੁਸ਼ਹਾਲ ਬਣਾ ਦਿਓ। ਮਾੜਾ ਮੋਟਾ ਜਿਹੜੀ ਨੌਜਵਾਨ ਪੀਰੀ ਪਨੀਰੀ ਰਹਿ ਗਈ ਜਿਹੜੀ, ਉਹਨੂੰ ਬਚਾ ਲਓ। ਲੀਡਰੋ, ਤੁਹਾਡਾ ਬੜਾ ਬੜਾ ਧੰਨਵਾਦ। ਤਾਰਾ ਜੀ, ਤੁਹਾਡਾ ਬੜਾ ਬੜਾ ਧੰਨਵਾਦ। ਕੋਈ ਕਿਹਾ ਗਿਆ ਵੇ ਵੱਧ ਘੱਟ ਤਾਂ ਮੈਂ ਮਾਫੀ ਮੰਗਦਾ ਤਾਰਾ ਜੀ, ਧੰਨਵਾਦ।
ਸੰਦੀਪ ਸਿੰਘ ਲੂੰਬਾ ਨੂੰ ਫੇਰ ਹੋਰ ਕਿਸੇ ਨਵੇਂ ਵਿਸ਼ੇ ਤੇ ਲੈ ਕੇ ਜਲਦ ਮਿਲਾਂਗੇ ਆਪਾਂ। ਵਿਚਾਰ ਕਿਹੋ ਜਿਹੇ ਲੱਗੇ ਸਾਨੂੰ ਕਮੈਂਟਾਂ 'ਚ ਵਿੱਚ ਦੱਸਿਓ। ਨਵੀਂ ਵੀਡੀਓ ਦੇ ਨਾਲ ਫੇਰ ਮਿਲਦੇ ਹਾਂ ਜਲਦੀ। ਧੰਨਵਾਦ।